ਕੋਲੋਂ ਡੇਢ ਲੱਖ ਤੋਂ ਸਟਾਰਟ ਹੋ ਕੇ ਕਰੋ ਇੱਕ ਕਰੋੜ ਰੁਪਏ ਤੱਕ ਟੋਟਲ ਆਲਮੋਸਟ ਕਾਰਾਂ ਸਾਰੀਆਂ ਨੇਗੀਆਂ।
ਇਹ
ਛੇ ਛੇ ਮਹੀਨੇ, ਸਾਲ ਸਾਲ ਦੀ ਵੇਟਿੰਗਾਂ ਚੱਲ ਰਹੀਆਂ ਨੇਗੀਆਂ। ਇਹ Thar ਹੈਗੀ ਆਪਣੇ ਕੋਲੇ ਦੋ ਹਜ਼ਾਰ ਇੱਕੀ ਮਾਡਲ ਜੀ।
ਹਾਂਜੀ, ਇਹ ਨੰਬਰ ਵੀ ਬਹੁਤ ਖਾਸ ਲੱਗ ਰਿਹਾ ਜੀ, ਮੈਂ ਕਹਿੰਦਾ ਲੱਖਾਂ ਦਾ ਤਾਂ ਨੰਬਰ ਹੀ ਲੱਗ ਰਿਹਾ ਜੀ ਇਹ।
ਕਾਰ ਦਾ ਨੰਬਰ ਚੈੱਕ ਕਰੋ। ਹਾਂਜੀ ਹਾਂਜੀ ਹਾਂ, ਅੱਸੀ ਹਜ਼ਾਰ ਰੁਪਏ ਦਾ ਇਕੱਲਾ ਮਿਊਜ਼ਿਕ ਸਿਸਟਮ ਹੀ ਹੈ।
ਮਿਊਜ਼ਿਕ ਸਿਸਟਮ ਹੈ ਜੀ। ਚਲੋ ਸਹੀ ਗੱਲ ਹੈ, ਦੂਰੋਂ ਤਾਂ ਰੂਬੀਕੌਨ ਪੂਰੀ ਹੈ ਗੱਡੀ।
ਰੂਬੀਕੌਨ ਨੂੰ ਵੀ ਮਾਤ ਪਾਉਂਦੀ ਹੈ ਜੀ ਖੜੀ ਕਾਰ।
ਤੁਸੀਂ ਕਿੱਥੋਂ ਆਈ?
ਨਹੀਂ, ਸਾਲ ਸਾਲ ਦੀ ਵੇਟਿੰਗ ਚੱਲੀ ਜਾਂਦੀ ਹੈ ਜੀ।
ਉਹੀ ਮੈਂ ਕਹਿ ਰਿਹਾ ਵੀ ਇਹ ਤਾਂ ਕੰਪਨੀ ਕੋਲ ਵੀ ਨਹੀਂ, ਤੁਸੀਂ ਕਿੱਥੋਂ ਲੱਭ ਲਿਆਈ ਇਹ?
ਹਾਂਜੀ, ਬਸ ਆਪਣੇ ਨਾਲ ਦੀ ਨਾਲ ਲੋਨ ਹੋ ਜਾਣਾਗਾ ਬਸ ਮੇਨ।
ਠੀਕ ਠੀਕ, ਨੂੰ ਦੇਖਣ ਨੂੰ ਨਹੀਂ ਹੈਗੀ ਗੱਡੀ ਇਹ।
ਹਾਂਜੀ ਹਾਂ, ਪੂਰੀ ਆਟੋਮੈਟਿਕ ਦੇ ਵਿੱਚ ਡੀਜ਼ਲ ਵੇਰੀਐਂਟ ਹੈਗਾ, ਪੈਨਾਰੋਮਿਕ ਸਨਰੂਫ ਹੈਗਾ ਤੇ ਚੱਲੀ ਪੰਦਰਾਂ ਹਜ਼ਾਰ ਕਿਲੋਮੀਟਰ ਹੀ ਹੈ ਟੋਟਲ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਡੇ ਕਮੈਂਟ ਆਉਂਦੇ ਰਹਿੰਦੇ ਨੇ ਯੂਜ਼ਡ ਕਾਰਾਂ ਬਾਰੇ ਵੀ, ਤੇ ਅੱਜ ਅਸੀਂ ਲੁਧਿਆਣਾ ਦੇ, ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਸੰਜੇ ਮੋਟਰਸ ਤੇ ਪਹੁੰਚੇ ਹਾਂ, ਜਿੱਥੇ ਕਿ ਤੁਹਾਨੂੰ ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਕਾਰਾਂ ਦਿਖਾਵਾਂਗੇ, ਜੋ ਕਿ ਬਹੁਤ ਹੀ ਸਹੀ ਰੇਟ ਤੇ ਤੁਹਾਨੂੰ ਮਿਲਣਗੀਆਂ। ਤੁਸੀਂ ਇੱਥੇ ਵਿਜ਼ਿਟ ਕਰਕੇ ਜਾਂ ਤੁਹਾਨੂੰ ਨੰਬਰ ਵੀ ਦਿੱਤਾ ਗਿਆ ਡਿਸਕ੍ਰਿਪਸ਼ਨ ਦੇ ਵਿੱਚ ਵੀ, ਵੀਡੀਓ ਦੇ ਵਿੱਚ ਵੀ, ਉਹ 'ਤੇ ਵੀ ਤੁਸੀਂ ਇਨਕੁਆਇਰੀ ਕਰ ਸਕਦੇ ਹੋ ਨੰਬਰ 'ਤੇ। ਤੇ ਇੱਥੇ ਭਾਜੀ ਨਾਲ ਪਹਿਲਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਗੁਰਮੁਖ ਸਿੰਘ ਜੀ ਨੇ, ਜੋ ਕਿ ਇੱਥੇ ਮੈਨੇਜ ਕਰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ ਸੰਜੇ ਮੋਟਰ ਲੁਧਿਆਣਾ ਦੇ ਵਿੱਚ।
ਜੀ, ਤੇ ਕਿਹੜੀਆਂ ਗੱਡੀਆਂ ਦਿਖਾ ਰਹੇ ਹੋ ਜੀ ਅੱਜ?
ਆਪਣੇ ਕੋਲ ਜੀ ਆਲਮੋਸਟ ਸਾਰੀਆਂ ਕਾਰਾਂ ਨੇਗੇ ਜੀ।
ਠੀਕ ਹੈ ਸਰ, ਸ਼ੁਰੂਆਤ ਕਿੱਥੋਂ ਕਰ ਰਹੇ ਹੋ ਜੀ?
ਹਾਂਜੀ, ਸ਼ੁਰੂਆਤ ਆ ਆਜੋ ਜੀ ਇੱਧਰੋਂ ਕਰਦੇ ਹਾਂ ਆਈ ਟਵੰਟੀ ਤੋਂ।
ਠੀਕ
ਇਹ ਹੈਗੇ ਜੀ ਆਈ ਟਵੰਟੀ ਦੋ ਹਜ਼ਾਰ ਉੱਨੀ model, Magna plus petrol variant ਦੇ ਵਿੱਚ, ਚੱਲੀ ਸਿਰਫ ਤੇ ਸਿਰਫ ਅੜਤਾਲੀ ਹਜ਼ਾਰ ਕਿਲੋਮੀਟਰ ਆ।
ਠੀਕ ਹੈ ਜੀ। ਹਾਂਜੀ
ਪਹਿਲੇ ਨਾਂ ਤੇ ਹੈਗੀ, ਜ਼ੀਰੋ ਜ਼ੀਰੋ ਚੌਵੀ ਨੰਬਰ ਲੱਗਾ ਵਾ। ਪਲਾਈ ਟਾਇਰ ਬਿਲਕੁਲ ਬ੍ਰਾਂਡ ਨਿਊ ਚੜੇ ਨੇ ਜੀ।
ਹਾਂਜੀ,
ਠੀਕ ਹੈ ਜੀ, ਜ਼ੀਰੋ ਜ਼ੀਰੋ ਚੌਵੀ ਵੀ ਆਈ ਪੀ ਨੰਬਰ ਲੱਗਿਆ ਵਾ, ਓਰੀਜਨਲ ਗੱਡੀ ਆ, ਐਕਸੀਡੈਂਟ ਦੀ ਗਾਰੰਟੀ ਹੋਊਗੀ ਸਾਡੀ।
ਠੀਕ ਹੈ। ਕਿਹੜਾ ਮਾਡਲ ਦੱਸੀ ਹੈ?
ਦੋ ਹਜ਼ਾਰ ਉੱਨੀ ਮਾਡਲ ਜੀ, ਮੈਗਨਾ ਪਲੱਸ ਪੈਟਰੋਲ ਜੀ।
ਠੀਕ ਹੈ, ਤੇ ਕੀ ਡਿਮਾਂਡ ਹੈ ਜੀ?
ਇੱਕ ਡਿਮਾਂਡ ਇਹਦੀ ਕਰਦੇ ਹਾਂ ਜੀ ਸਾਢੇ ਛੇ ਲੱਖ ਰੁਪਈਆ, ਬਾਕੀ ਜੋ ਵੀ ਬੈਸਟ ਹੋਊਗਾ ਮੌਕੇ ਤੇ ਹੋਆ, ਸਾਰੇ ਰੇਟ ਨੈਗੋਸ਼ੀਏਬਲ ਹੋਣਗੇ ਜੀ।
ਨੈਗੋਸ਼ੀਏਬਲ ਹੈ ਜੀ। ਠੀਕ ਹੈ ਜੀ।
ਇਹ ਹੈਗੀ ਜੀ ਸਲੀਰੀਓ ਦੋ ਹਜ਼ਾਰ ਸਤਾਰਾਂ ਮਾਡਲ, Z X I automatic.
ਠੀਕ ਹੈ ਜੀ।
ਇਹ ਵੀ ਪਹਿਲੇ ਨਾਂ ਤੇ ਹੈਗੀ, ਜਲੰਧਰ ਨੰਬਰ ਹੈਗੀ ਤੇ ਆਲ ਓਰੀਜਨਲ ਕਾਰ ਆ ਗਈ।
ਹਾਂਜੀ,
ਇਹ ਵੀ ਸਿਰਫ ਅੜਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ। ਇਹਦਾ ਚਾਰ ਲੱਖ ਪੰਜਾਹ ਹਜ਼ਾਰ ਆ, ਇਹ ਵੀ ਬਾਕੀ ਮੌਕੇ ਤੇ ਹੋ ਜਾਣਾ ਜੀ।
ਠੀਕ ਹੈ। ਇੰਟੀਰੀਅਰ ਵੀ ਦਿਖਾ ਦਿਓ ਅੰਦਰੋਂ ਥੋੜ੍ਹਾ ਜਿਹਾ।
ਇੰਟੀਰੀਅਰ ਤੇ ਚੈੱਕ ਕਰੋ ਜੀ, ਬਿਲਕੁਲ ਨਵੀਆਂ ਕਾਰਾਂ ਨੇ ਜੀ।
ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਨੀਟ ਐਂਡ ਕਲੀਨ ਕਾਰ ਆ ਅੰਦਰੋਂ। ਤੇ ਕੋਈ ਗਾਰੰਟੀ ਵਾਰੰਟੀ ਵੀ ਮਿਲੂ ਜੀ ਥੋੜ੍ਹੀ ਬਹੁਤ?
ਐਕਸੀਡੈਂਟ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਬਾਕੀ ਜਿਹੜਾ ਵੀ ਤੁਹਾਡੇ ਮਾਧਿਅਮ ਨਾਲ ਆਊ ਗਾਹਕ, ਆਪਾਂ ਜ਼ਰੂਰ ਉਹਨੂੰ ਜੋ ਆਪਣਾ ਬੈਸਟ ਹੋਊਗਾ ਜ਼ਰੂਰ ਦੇਵਾਂਗੇ ਜੀ।
ਸੋ ਤੁਸੀਂ ਵੀਡੀਓ ਦੇ ਮਾਧਿਅਮ ਰਾਹੀਂ ਆਉਂਦੇ ਹੋ, ਤੁਹਾਨੂੰ ਮਾਨਤਾਨ ਕੀਤਾ ਜਾਊਗਾ। ਤੇ ਹੋਰ ਇਹ ਤੋਂ ਬਾਅਦ?
ਤੇ ਆਪਣੇ ਕੋਲੇ Honda City ਖੜੀ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ।
ਠੀਕ ਹੈ ਜੀ।
ਹਾਂਜੀ, ਡੀਜ਼ਲ ਵੇਰੀਐਂਟ ਦੇ ਵਿੱਚ ਹੈਗੀ ਇਹ, ਇਕਿਆਸੀ ਬਿਆਸੀ ਵੀ ਆਈ ਪੀ ਨੰਬਰ ਲੱਗਿਆ ਵਾ ਹੈਗਾ, ਨਾਨ ਐਕਸੀਡੈਂਟਲ ਕਾਰ ਹੈਗੀ, ਸਾਰੀ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਵੀ ਹੈਗੀ।
ਹਾਂਜੀ, ਲੋਕਲ ਪੰਜਾਬ ਸੰਗਰੂਰ ਦਾ ਨੰਬਰ।
ਹਾਂ, ਸੰਗਰੂਰ ਦਾ ਨੰਬਰ ਹੈ ਜੀ, ਸੈਕੰਡ ਓਨਰ ਹੈਗੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਇਹਦਾ ਆਸਕਿੰਗ ਪ੍ਰਾਈਜ਼ ਕਰਦੇ ਹਾਂ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਜ- ਸਾਰੇ ਪ੍ਰਾਈਜ਼ ਨੈਗੋਸੀਏਬਲ, ਜੋ ਵੀ ਹੋਊਗਾ ਬੈਸਟ ਕਰਾਂਗੇ ਆਪਣਾ।
ਤੇ ਬਾਕੀ ਨੈਗੋਸ਼ੀਏਬਲ ਹੋਊਗਾ ਜੋ ਵੀ ਮੌਕੇ ਤੇ। ਠੀਕ, ਤੇ ਆਪਣਾ ਨੰਬਰ ਜ਼ਰੂਰ ਵਿੱਚ ਪਹਿਲਾਂ।
ਆਪਣਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਸਤਾਰਾਂ ਹਜ਼ਾਰ।
ਸਤਾਨਵੇਂ ਅੱਠ ਸੌ ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ, ਹਾਂਜੀ।
ਠੀਕ ਤੇ ਉਹ
ਐਡਰੈਸ ਹੈਗਾ ਆਪਣਾ ਕੀ ਹੋਟਲ ਦੀ ਬੈਕ ਸਾਈਡ, ਥ੍ਰੀ ਕੇ ਰੋਡ, ਲੁਧਿਆਣਾ।
ਠੀਕ ਹੈ।
ਹਾਂਜੀ।
ਸੋ ਦੋਸਤੋ, ਤੁਹਾਨੂੰ ਵੀਡੀਓ ਦੇ ਵਿੱਚ ਵੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਮਿਲ ਜੂ, ਵੀਡੀਓ ਤੇ ਵੀ ਨਾਲ ਨਾਲ ਚੱਲ ਰਿਹਾ, ਤੇ ਤੁਸੀਂ ਇੱਥੇ ਵਿਜ਼ਿਟ ਕਰਕੇ ਵੀ ਇਨਕੁਆਇਰੀ ਲੈ ਸਕਦੇ ਹੋ, ਕਿਉਂਕਿ ਜੋ ਤੁਹਾਨੂੰ ਇੱਥੇ ਆ ਕੇ ਜੋ ਐਕਸਪੀਰੀਅੰਸ ਹੋਊਗਾ ਉਹ ਫੋਨ ਤੇ ਮੇਰੇ ਹਿਸਾਬ ਨਾਲ ਨਹੀਂ ਹੋ ਸਕਦਾ। ਸੋ ਇੱਥੇ ਵਿਜ਼ਿਟ ਕਰੋ ਤਾਂ ਜ਼ਿਆਦਾ ਵਧੀਆ ਹੈਗਾ। ਤੇ ਹੋਰ ਇਹ ਤੋਂ ਅੱਗੇ ਜੀ?
ਇਹ ਇਹਦੋਂ ਆਪਣੇ ਐਂਡੈਵਰਾਂ ਖੜੀਆਂ ਨੇ ਜੀ ਦੋ, ਸਤਾਰਾਂ ਮਾਡਲ ਨੇਗੀਆਂ ਦੋਨੇ, ਤਿੰਨ ਪੁਆਇੰਟ ਦੋ ਦੇ ਵਿੱਚ, four by four automatic, local Ludhiana number ਨੇਗੀਆਂ ਦੋਨੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਉਹ ਪਿਛਲੀ ਚੱਲੀ ਵੀ ਹੈ ਜਿਹੜੀ, ਉਹਦੇ ਲਾਈਟਰ ਐਕਸਟਰਾ ਲੱਗੇ ਹੋਏ ਨੇ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਵੀ ਆ। ਇਹ ਪਚਾਨਵੇਂ ਹਜ਼ਾਰ ਸਮਥਿੰਗ ਚੱਲੀ ਵੀ ਹੈਗੀ। ਠੀਕ ਆ।
ਠੀਕ
ਦੋਨਾਂ ਦਾ ਆਪਾਂ ਆਸਕਿੰਗ ਪ੍ਰਾਈਸ ਰੱਖਦੇ ਆਂਗੇ ਚੌਵੀ ਲੱਖ ਪਝੱਤਰ ਹਜ਼ਾਰ।
ਠੀਕ ਹੈ ਜੀ।
ਹਾਂਜੀ। ਓਰੀਜਨਲ ਨੰਬਰ ਦੀਆਂ ਕਾਰਾਂ ਨੇ, ਕੋਈ ਆਪਣੇ ਕੋਲੇ ਲੱਗੇ ਵੱਜੇ ਨੰਬਰ ਦੀ ਕਾਰ ਨਹੀਂ ਹੋਣੀ ਵੀ ਪਹਿਲਾਂ ਐਕਸੀਡੈਂਟ ਦੀ ਗਾਰੰਟੀ ਹੋਊਗੀ ਜੀ।
ਕੋਈ ਐਕਸੀਡੈਂਟ ਵਗੈਰਾ ਨਹੀਂ? ਠੀਕ ਹੈ।
ਐ ਨਹੀਂ ਹੈ ਕਿ ਵੀ ਕੋਈ ਪਹਿਲਾਂ ਦਿੱਲੀ ਨੰਬਰ ਹੋਊ, ਹਰਿਆਣਾ ਨੰਬਰ ਹੋਊ, ਉਹ ਚੀਜ਼ ਦੀ ਗਾਰੰਟੀ ਆ।
ਮਤਲਬ ਜੋ ਦੱਸ ਕੇ ਦੇਣਾਗਾ, ਕੋਈ ਇੱਦਾਂ ਦੀ।
ਹਾਂਜੀ, ਜਿਹੜਾ ਵੀ ਪੀਸ ਵੀ ਇੱਕ ਅੱਧਾ ਟੱਚਿੰਗ ਹੋਊ, ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ, ਵੀ ਹਿਡਨ ਕੁਛ ਨਹੀਂ ਰਹੂਗਾ ਉਹਦੇ ਵਿੱਚ।
ਬਿਲਕੁਲ ਜੀ। ਫੋਰ ਬਾਈ ਫੋਰ ਆਟੋਮੈਟਿਕ ਨੇ ਜੀ।
ਠੀਕ ਹੈ। ਸੋ ਤੁਸੀਂ ਦੋਸਤੋ ਵਿੱਚੋਂ ਵੀ ਦੇਖ ਸਕਦੇ ਹੋ, ਗੱਡੀਆਂ ਬਿਲਕੁਲ ਸਾਫ਼ ਨੇ, ਤੇ ਮਤਲਬ ਜੋ ਭਾਜੀ ਉਹਨਾਂ ਵੱਲੋਂ ਚੈੱਕ ਕੀਤੀ ਜਾਂਦੀ ਆ, ਉਹ ਮਤਲਬ ਆਮ ਬੰਦਾ ਨਹੀਂ ਉਸ ਤਰ੍ਹਾਂ ਦੀ ਚੈਕਿੰਗ ਕਰ ਸਕਦਾ ਗੱਡੀ ਦੀ, ਕਿਉਂਕਿ ਇਹਨਾਂ ਦਾ ਪ੍ਰੋਫੈਸ਼ਨਲ ਹੀ ਕੰਮ ਹੁੰਦਾ ਚੈੱਕ ਕਰਨ ਦਾ ਵੀ।
ਬਾਕੀ ਜੋ ਵੀ ਆਪਣਾ ਹੋਊ ਨਾ, ਇੱਕ ਅੱਧਾ ਪੀਸ ਹਰੇਕ ਕਾਰ 'ਚ ਟੱਚਿੰਗ ਹੁੰਦਾ ਜੀ, ਠੀਕ ਹੈ ਨਾ? ਉਹ ਕੋਈ ਪਰਦਾ ਨਹੀਂ, ਆਪਾਂ ਦੱਸ ਦਾਂਗੇ ਵੀ ਆਹ ਕਾਰ ਦਾ ਬੰਪਰ ਪੇਂਟ ਹੈਗਾ।
ਹਾਂਜੀ ਹਾਂਜੀ। ਹਾਂ, ਵੀ ਮਤਲਬ ਦੱਸ ਕੇ ਜੋ ਵੀ ਤੁਹਾਡੇ ਸਾਹਮਣੇ ਜੋ ਤੁਹਾਨੂੰ ਗੱਡੀ ਪਸੰਦ ਆਉਂਦੀ ਆ, ਜੋ ਵੀ ਉਹਦਾ ਹੋਊਗਾ ਤੁਹਾਨੂੰ ਦੱਸ ਕੇ ਦਿੱਤਾ ਜਾਊਗਾ, ਵੀ ਕੋਈ ਐਦਾਂ ਲੁਕੋ ਵਾਲੀ ਕੋਈ ਗੱਲ ਨਹੀਂ ਹੋਊਗੀ ਕਿਸੇ ਗੱਡੀ 'ਚ। ਤੇ ਹੋਰ ਭਾਜੀ?
ਬਿਲਕੁਲ। ਇਹ ਹੈਗੀ ਜੀ Fortuner ਦੋ ਹਜ਼ਾਰ ਚੌਦਾਂ ਮਾਡਲ, four by two manual, P B ਪੈਂਹਠ ਮੋਹਾਲੀ ਦਾ ਨੰਬਰ ਆ ਜੀ।
ਠੀਕ ਹੈ।
ਫਸਟ ਓਨਰ ਕਾਰ ਆ ਜੀ, ਆਲ ਓਰੀਜਨਲ।
ਹਾਂਜੀ। ਠੀਕ ਹੈ ਜੀ।
ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇਗੇ ਤੇ ਪਝੱਤਰ ਹਜ਼ਾਰ ਦੇ ਸਮਥਿੰਗ ਚੱਲੀ ਵੀ ਹੈ ਜੀ।
ਅਲਾਏ ਵੀਲ ਵੀ ਬਹੁਤ ਸੋਹਣੇ ਪਏ ਹੋਏ ਨੇ ਤੇ ਦਿਖ ਰਹੇ ਨੇ।
ਹਾਂਜੀ, ਕੰਪਨੀ ਫਿਟਡ ਲਾਏ ਹੋਏ ਨੇਗੇ ਇਹ।
ਹਾਂਜੀ।
ਬਾਕੀ ਸਕ੍ਰੈਚਲੈਸ ਕੰਡੀਸ਼ਨ ਆ, ਨਾਨ ਐਕਸੀਡੈਂਟਲ ਹੈਗੀ।
ਠੀਕ ਹੈ।
ਤੇ ਇਹਦਾ ਆਸਕਿੰਗ ਪ੍ਰਾਈਸ ਰੱਖਦੇ ਹਾਂ ਸਾਢੇ ਪੰਦਰਾਂ ਲੱਖ ਰੁਪਇਆ, ਬਾਕੀ ਮੌਕੇ ਤੇ ਜੋ ਹੋਊਗਾ ਬੈਸਟ ਕਰਾਂਗੇ ਆਪਾਂ।
ਠੀਕ ਠੀਕ। ਤੇ ਦੋਸਤੋ, ਬਾਕੀ ਤੁਹਾਨੂੰ ਬਿਨਾਂ ਬੁਕਿੰਗ ਤੋਂ ਗੱਡੀਆਂ, ਜਿਵੇਂ ਅੱਜ ਕੱਲ੍ਹ ਬਾਈ ਬੁਕਿੰਗ ਬਹੁਤ ਚੱਲਦੀ ਆ।
ਹਾਂਜੀ ਹਾਂਜੀ ਬੁਕਿੰਗ ਵਾਲੀਆਂ ਗੱਡੀਆਂ ਆਪਣੇ ਕੋਲੇ Thar ਹੋ ਗਈ, ਐਕਸ ਯੂ ਵੀ ਹੋ ਗਈ, ਹੋਰ ਵੀ ਜਿਹੜੀਆਂ ਬੁਕਿੰਗ ਤੇ ਚੱਲ ਰਹੀਆਂ ਨੇ, ਵੈਨਿਊ, ਕਰੇਟਾ ਵਗੈਰਾ ਸਾਰੀਆਂ ਹਰ ਟਾਈਮ ਅਵੇਲੇਬਲ ਮਿਲਣਗੀਆਂ।
ਠੀਕ ਹੈ। ਤੇ ਲੋਨ ਵਗੈਰਾ ਦੀ ਫੈਸਿਲਿਟੀ?
ਲੋਨ ਹਾਂਜੀ, ਉਹ ਕੋਈ ਇੱਕ ਘੰਟੇ ਦੇ ਵਿੱਚ ਲੋਨ ਕਰਕੇ ਆਪਾਂ ਪੇਪਰ ਕੰਪਲੀਟ ਕਰਕੇ ਅਸੀਂ ਪੇਮੈਂਟ ਦੋ ਦਿਨਾਂ ਨੂੰ ਲਈਏ, ਤਿੰਨ ਨੂੰ ਲਈਏ, ਤੁਹਾਨੂੰ ਇੱਕ ਘੰਟੇ ਦੇ ਵਿੱਚ ਕਾਰ ਦੇ ਦਾਂਗੇ।
ਤੇ ਤੇ ਜਿਹਦਾ ਸਿਬਲ ਸਕੋਰ ਵਗੈਰਾ ਵਧੀਆ, ਕਿੰਨੇ ਪਰਸੈਂਟ ਤੱਕ ਲੋਨ ਹੋ ਜਾਂਦਾ ਜੀ?
ਲੋਨ ਸਰ ਮਾਡਲ ਦੇ ਹਿਸਾਬ ਨਾਲ ਆ, ਵੈਸੇ ਸੱਤਰ ਅੱਸੀ ਪਰਸੈਂਟ ਹੋ ਹੀ ਜਾਂਦਾ ਆਲਮੋਸਟ ਸਾਰੀਆਂ ਕਾਰਾਂ ਤੇ।
ਠੀਕ ਹੈ। ਤੇ ਅਗਲੀ ਕਾਰ ਕਿਹੜੀ ਦਿਖਾ ਰਹੇ ਹੋ ਜੀ?
ਹਾਂਜੀ। ਅਗਲੀ ਇਨੋਵਾ ਕ੍ਰਿਸਟਾ ਜੀ,
ਠੀਕ ਹੈ ਜੀ।
ਇਹ ਜੀ ਐਕਸ ਮੈਨੂਅਲ ਆ ਜੀ, ਦੋ ਹਜ਼ਾਰ ਵੀਹ ਮਾਡਲ ਤੇ ਨੱਬੇ ਹਜ਼ਾਰ ਦੇ ਸਮਥਿੰਗ ਚੱਲੀ ਵੀ ਆ ਜੀ, ਫਸਟ ਓਨਰ ਹੈਗੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਆਲ ਓਰੀਜਨਲ ਕਾਰ ਹੈਗੀ, ਨਾਨ ਐਕਸੀਡੈਂਟਲ ਹੈਗੀ ਤੇ ਬਾਕੀ ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਇਹਦਾ ਆਸਕਿੰਗ ਪ੍ਰਾਈਸ ਰੱਖਦੇ ਆਂਗੇ ਸਾਢੇ ਅਠਾਰਾਂ ਲੱਖ ਰੁਪਈਆ।
ਸਾਢੇ ਅਠਾਰਾਂ ਲੱਖ।
ਹਾਂਜੀ।
ਤੇ ਨੋਨ ਐਕਸੀਡੈਂਟਲ ਹੈ, ਤੇ ਬਾਕੀ ਮਾਨ ਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ, ਨਾ ਐਕਸੀਡੈਂਟ ਦੀ ਗਾਰੰਟੀ ਉਹ ਮਾਨਤਾਨ ਜ਼ਰੂਰ ਹੋਊਗਾ ਜੀ, ਖਾਸ ਕਰਕੇ ਜਿਹੜਾ ਤੁਹਾਡੇ ਰਾਹੀਂ ਆਊ ਉਹਨਾਂ ਦੇ ਜ਼ਰੂਰ ਕਰਾਂਗੇ।
ਠੀਕ। ਤੇ ਠੀਕ ਹੈ।
ਹਾਂਜੀ।
ਤੇ ਜੇਕਰ ਗੱਲ ਕੀਤੀ ਜਾਵੇ, ਜਿਵੇਂ ਕਈ ਬੰਦੇ ਦਾ ਸੁਪਨਾ ਹੁੰਦਾ ਵੀ ਸਟਾਰਟਿੰਗ ਗੱਡੀ ਕਿੰਨੇ ਰੇਟ ਤੋਂ ਮਿਲ ਸਕਦੀ ਹੈ ਤੇ ਕਿੰਨੇ ਪੈਸੇ ਦੇ ਕੇ ਲਿਜਾ ਸਕਦਾ ਬੰਦਾ?
ਸਟਾਰਟਿੰਗ ਭਾਜੀ ਇੱਕ ਤਾਂ ਹੁੰਦਾ ਸਿਬਲ ਸਕੋਰ ਦੇ ਉੱਪਰ ਆਪਣਾ, ਠੀਕ ਹੈ ਨਾ, ਜਿਹੇ ਦਾ ਹੁੰਦਾ ਉਸ ਹਿਸਾਬ ਨਾਲ ਲੋਨ।
ਹਾਂਜੀ। ਹਾਂ, ਮੇਨ ਗੱਲ ਇਹ ਉਹ ਤੇ ਹੁੰਦੀ ਹੈ।
ਹਾਂ, ਮੇਨ ਸ਼ਹਿਰ ਹੁੰਦਾ। ਵੈਸੇ ਆਪਣੇ ਕੋਲੋਂ ਡੇਢ ਲੱਖ ਤੋਂ ਸਟਾਰਟ ਹੋ ਕੇ ਕਰੋ ਇੱਕ ਕਰੋੜ ਰੁਪਏ ਤੱਕ ਟੋਟਲ ਆਲਮੋਸਟ ਕਾਰਾਂ ਸਾਰੀਆਂ ਨੇਗੀਆਂ।
ਜੇ ਬੰਦਾ ਪੰਜਾਹ ਹਜ਼ਾਰ ਲੱਖ ਰੁਪਏ ਜੇਬ 'ਚ ਪਾ ਕੇ ਆਉਂਦਾ, ਵਧੀਆ ਗੱਡੀ ਦੇ ਕੇ ਤੋਰੋਗੇ?
ਹਾਂਜੀ, ਗਰੰਟੀ ਹੈ ਜੀ ਆਪਣੀ।
ਠੀਕ ਹੈ।
ਐ ਨਹੀਂ ਉਹਦੀ ਭਕਾਈ ਨਹੀਂ ਕਰਾਉਂਦੇ ਵੀ ਆਹ ਡਾਕੂਮੈਂਟ ਲਿਆ, ਆਹ ਲਿਆ। ਇੱਕ ਵਾਰੀ ਫੋਨ ਕਰਾਂਗੇ, ਡਾਕੂਮੈਂਟ ਹਾਜ਼ਰ ਕਰਕੇ ਨਾਲ ਦੀ ਨਾਲ ਲੋਨ ਕਰਕੇ ਤੋਰ ਦਾਂਗੇ ਆਪਾਂ।
ਸੋ ਇਹ ਵੀ ਵਧੀਆ ਗੱਲ ਭਾਜੀ ਨੇ ਕਹੀ ਆ ਵੀ ਪਹਿਲਾਂ ਇੱਕ ਵਾਰ ਇਹਨਾਂ ਨਾਲ ਸੰਪਰਕ ਕਰ ਲਓ ਫੋਨ ਤੇ, ਤੇ ਜੋ ਡਾਕੂਮੈਂਟ ਹੋਣਗੇ ਹੈ ਨਾ, ਜੋ ਗੱਡੀ ਤੁਹਾਨੂੰ ਹੁਣ ਵੀਡੀਓ 'ਚ ਪਸੰਦ ਆਉਂਦੀ ਆ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਹਾਂ, ਸੰਪਰਕ ਕਰ ਲਏ ਜੀ।
WhatsApp ਤੇ ਵੀ ਅਵੇਲੇਬਲ ਹੈ ਜੀ?
ਹਾਂਜੀ, WhatsApp 'ਤੇ ਜੀ ਚੌਵੀ ਘੰਟੇ ਜਦੋਂ ਮਰਜ਼ੀ ਫੋਨ ਕਰੋ ਜੀ।
WhatsApp ਤੇ ਗੱਲ, ਠੀਕ ਹੈ, WhatsApp ਤੇ ਗੱਲਬਾਤ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਕੇ ਇਹਨਾਂ ਨੂੰ।
ਆਪਣਾ Instagram 'ਤੇ ਪੇਜ ਆ ਜੀ ਸੰਜੇ ਕਾਰ ਬਾਜ਼ਾਰ ਲੁਧਿਆਣਾ, ਬਾਕੀ ਉੱਥੇ ਵਿਜ਼ਿਟ ਕਰ ਸਕਦੇ ਹੋ ਤੁਸੀਂ।
ਉੱਥੇ ਵੀ ਵਿਜ਼ਿਟ ਕਰ ਸਕਦੇ ਹੋ ਤੇ ਇਹਨਾਂ ਨਾਲ ਗੱਲਬਾਤ ਕਰਕੇ ਜੋ ਡਾਕੂਮੈਂਟ ਕਹਿਣਗੇ ਨਾਲ ਲੈ ਕੇ ਆ ਸਕਦੇ ਹੋ, ਤੇ ਮੌਕੇ ਤੇ ਤੁਹਾਨੂੰ ਜਿਵੇਂ ਲੋਨ ਵੀ ਕਿਹਾ, ਫੈਸਿਲਿਟੀ ਤੁਹਾਨੂੰ ਜੋ ਵੀ ਡਾਕੂਮੈਂਟ ਕਹਿੰਦੇ ਬਾਅਦ ਚ ਵੀ ਜੋ ਮਾੜਾ ਮੋਟਾ ਰਹਿ ਗਿਆ ਉਹ ਕਰਕੇ ਤੁਹਾਡਾ ਮਤਲਬ ਤੁਹਾਨੂੰ ਗੱਡੀ ਦੇ ਕੇ ਭੇਜਣਗੇ ਘਰੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਬਾਕੀ ਅੱਗੇ ਬਰੀਜਾ ਹੈਗੀ ਜੀ, ਦੋ ਹਜ਼ਾਰ ਇੱਕੀ ਮਾਡਲ, ਪੈਟਰੋਲ ਵੇਰੀਐਂਟ ਦੇ ਵਿੱਚ, ਲੋਕਲ ਲੁਧਿਆਣੇ ਦਾ ਨੰਬਰ ਆ ਜੀ।
ਲੁਧਿਆਣਾ ਲੋਕਲ ਨੰਬਰ ਹੈ ਜੀ।
ਮੋਸਟ ਜਾਣੀ ਹੁਣ ਤੇ ਸਭ ਤੋਂ ਪਾਪੂਲਰ ਕਾਰ ਰਹੀ ਹੈਗੀ।
ਹਾਂਜੀ ਹਾਂਜੀ
ਬਜਟ ਵੀ ਠੀਕ ਹੈਗਾ। ਵੈਸੇ ਡੀਜ਼ਲ ਕਾਰ ਆਪਾਂ ਲੈਂਦੇ ਹੈਗੇ, ਨੌ ਸਾਢੇ ਨੌ ਲੱਖ ਤੋਂ ਘੱਟ ਨਹੀਂ ਆਉਂਦੀ ਹੈਗੀ।
ਹਾਂਜੀ।
ਇਹ ਆਪਾਂ ਇੱਕੀ ਮਾਡਲ ਦਾ ਸਿਰਫ ਤੇ ਸਿਰਫ ਰੇਟ ਮੰਗ ਰਹੇ ਹਾਂਗੇ ਅੱਠ ਲੱਖ ਪਝੱਤਰ ਹਜ਼ਾਰ ਰੁਪਇਆ ਜੀ।
ਠੀਕ ਇਹ ਠੀਕ ਹੈ ਜੀ, ਮਤਲਬ ਇਹਦੇ ਵਿੱਚੋਂ ਵੀ ਹਜੇ ਹੋਰ ਮਾਨਤਾਨ ਹੋ ਜਾਊਗਾ।
ਇਹਦੇ ਵਿੱਚ ਵੀ ਮਾਨਤਾਨ ਕਰਾਂਗੇ। ਹਾਂਜੀ ਹਾਂ, ਫਸਟ ਓਨਰ ਆ ਜੀ ਗੱਡੀ, ਆਲ ਓਰੀਜਨਲ ਆ, ਛਿਆਲੀ ਹਜ਼ਾਰ ਪੰਜ ਸੌ ਕਿਲੋਮੀਟਰ ਚੱਲੀ ਵੀ ਆ ਜੀ।
ਠੀਕ ਹੈ। ਠੀਕ ਹੈ, ਗੱਡੀ ਵੈਸੇ ਸਾਫ਼ ਲੱਗ ਰਹੀ ਹੈ, ਦੇਖਣ ਤੋਂ ਵੀ ਪਤਾ ਲੱਗ ਰਿਹਾ ਜੀ।
ਹਾਂਜੀ ਹਾਂ, ਬਾਕੀ ਤੁਹਾਨੂੰ, ਹਾਂਜੀ ਹਾਂ, ਆਲ ਓਰੀਜਨਲ ਗੱਡੀ ਹੈਗੀ।
ਠੀਕ ਹੈ।
ਹਾਂਜੀ।
ਤੇ ਬਾਕੀ ਮਤਲਬ ਮੌਕੇ ਤੇ ਜਿਵੇਂ ਤੁਸੀਂ ਦੱਸਿਆ ਹੀ ਆ ਵੀ।
ਇਹ ਵੀ ਬਰੀਜਾ ਹੀ ਹੈ ਭਾਜੀ। ਇਹ ਹੈਗੀ ਦੋ ਹਜ਼ਾਰ ਉੱਨੀ ਮਾਡਲ।
ਹਾਂਜੀ
ਜਿਹੜੇ ਆਪਣੇ ਆਟੋਮੈਟਿਕ ਕਾਰ ਲੱਭਦੇ ਨੇਗੇ ਵੀਰ, ਇਹ ਡੀਜ਼ਲ ਵੇਰੀਐਂਟ ਆ, ਨਾਲੇ ਆਟੋਮੈਟਿਕ ਹੈਗੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਓਰੀਜਨਲ ਪੰਜਾਬ ਦਾ ਨੰਬਰ ਹੈਗਾ ਤੇ Z D I ਦੋ ਹਜ਼ਾਰ ਉੱਨੀ ਮਾਡਲ।
ਸਮਰਾਲੇ ਦਾ ਨੰਬਰ ਹੈ ਜੀ।
ਹਾਂਜੀ ਹਾਂ, ਅਠਤਾਲੀ ਹਜ਼ਾਰ ਸਮਥਿੰਗ ਚੱਲੀ ਵੀ ਆ ਜੀ।
ਚਾਰੇ ਪਾਸੇ ਘੁੰਮ ਕੇ ਦਿਖਾ ਦਿਓ ਇੱਕ ਵਾਰ, ਕਿਉਂਕਿ ਬਰੀਜਾ ਬਹੁਤ ਹਾਈ ਡਿਮਾਂਡ 'ਚ ਗੱਡੀ ਹੈ।
ਹਾਈ ਡਿਮਾਂਡ ਚ ਜੀ, ਆਟੋਮੈਟਿਕ ਵੈਸੇ ਹੀ ਬਹੁਤ ਘੱਟ ਮਿਲਦੀ ਹੈ।
ਹਾਂਜੀ ਹਾਂਜੀ।
ਹਾਂਜੀ
ਕਿਉਂਕਿ ਖਾਸ ਤੌਰ ਤੇ ਟ੍ਰੈਫਿਕ ਦੇ ਵਿੱਚ ਬਹੁਤ ਵੱਡੀ ਡਿਮਾਂਡ ਹੈ ਗੱਡੀ ਦੀ।
ਹਾਂਜੀ, ਅੱਜ ਕੱਲ੍ਹ ਆਪਣੀਆਂ ਭੈਣਾਂ ਚਲਾਉਂਦੀਆਂ ਨੇਗੀਆਂ, ਉਹਨਾਂ ਵਾਸਤੇ ਬਹੁਤ ਵਧੀਆ ਕਾਰ ਹੈਗੀ।
ਹਾਂਜੀ। ਠੀਕ ਹੈ ਸਰ, ਇਹ ਕਿੰਨੇ ਤੱਕ ਹੋ ਜੂਗੀ ਜੀ?
ਇਹਦਾ ਆਪਾਂ ਆਸਕਿੰਗ ਪ੍ਰਾਈਸ ਕਰਦੇ ਜੀ ਅੱਠ ਲੱਖ ਪਝੱਤਰ ਹਜ਼ਾਰ ਰੁਪਈਆ, ਬਾਕੀ ਇਹਦਾ ਵੀ ਜ਼ਰੂਰ ਹੋ ਜਾਊ ਮੌਕੇ ਤੇ।
ਠੀਕ ਹੈ ਜੀ, ਮੌਕੇ ਤੇ ਹੋ ਜੂਗਾ ਬਾਕੀ।
ਹਾਂਜੀ ਹਾਂ।
ਠੀਕ ਹੈ ਜੀ।
ਇਹ ਆ ਜੀ ਕਰੇਟਾ ਦੋ ਹਜ਼ਾਰ ਸੋਲਾਂ ਮਾਡਲ, ਚੰਡੀਗੜ੍ਹ ਨੰਬਰ, ਇਹ ਵੀ ਆਟੋਮੈਟਿਕ ਦੇ ਵਿੱਚ ਹੀ ਆ, ਡੀਜ਼ਲ।
ਹਾਂਜੀ। ਠੀਕ ਹੈ ਜੀ।
ਹਾਂਜੀ
ਇਹ ਮਾਡਲ ਦੀ ਤਾਂ ਵੈਸੇ ਹੀ ਡਿਮਾਂਡ ਬਹੁਤ ਹੈ, ਕਹਿੰਦੇ ਮਿਲਦਾ ਬਹੁਤ ਘੱਟ ਹੈ।
ਹਾਂਜੀ, ਕਰੇਟਾ ਦੀ ਤਾਂ ਵੈਸੇ ਮਾਰਕੀਟ ਆ, ਕਿਉਂਕਿ ਬੇਸਮੈਂਟ ਜਿਹੜੇ ਇਹ ਮਾਡਲਾਂ ਦੇ ਵਿੱਚ ਆਟੋਮੈਟਿਕ ਕਾਰਾਂ ਨਹੀਂ ਆਈਆਂ ਹੈਗੀਆਂ ਇੰਨੀਆਂ, ਬਹੁਤ ਘੱਟ ਆਈਆਂ ਨੇਗੀਆਂ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਇਹਦਾ ਵੀ ਆਪਾਂ ਸੱਤ ਲੱਖ ਪਝੱਤਰ ਹਜ਼ਾਰ ਰੁਪਈਆ ਮੰਗਦੇ ਆਂਗੇ, ਠੀਕ ਆ ਨਾ।
ਠੀਕ ਹੈ।
ਫਸਟ ਓਨਰ ਕਾਰ ਹੈਗੀ ਤੇ ਸੱਤਰ ਅੱਸੀ ਦੇ ਸਮਥਿੰਗ ਓਰੀਜਨਲ ਚੱਲੀ ਵੀ ਹੈ ਜੀ ਗੱਡੀ।
ਠੀਕ।
ਬਾਕੀ ਇੰਟੀਰੀਅਰ ਦੀ ਚੈੱਕ ਕਰੋ, ਗੱਡੀ ਬਹੁਤ ਨਵੀਂ ਆ, ਲੈਦਰ ਤੇ ਸੀਟ ਕਵਰ ਚੜੇ ਹੋਏ ਨੇਗੇ।
ਹਾਂ, ਸੋ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਇੰਟੀਰੀਅਰ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਕਲੀਨ ਆ ਗੱਡੀ।
ਹਾਂਜੀ ਹਾਂ, ਚੰਡੀਗੜ੍ਹ ਦਾ ਨੰਬਰ ਆ ਆਪਣੇ।
ਠੀਕ। ਠੀਕ ਹੈ। ਤੇ ਸਰ ਨਾਲ ਬਹੁਤ ਖਾਸ ਤੋਹਫਾ ਖੜਾ ਕੀਤਾ ਹੋਇਆ ਤੁਸੀਂ।
ਹਾਂਜੀ ਹਾਂਜੀ, ਇਹ ਹੈਗੀ ਆ ਜੀ ਬੱਸ ਆਪਣੇ ਪੰਜਾਬ ਦੇ ਵਿੱਚ ਬਹੁਤ ਰੀਅਰ ਕਾਰ ਹੈਗੀ।
ਰੀਅਰ ਕਾਰ ਹੈ ਤੇ ਕਾਫੀ ਵੇਟ, ਮਤਲਬ ਸੁਪਨਾ ਕਹਿ ਸਕਦੇ ਹਾਂ ਕਾਫੀ ਲੋਕਾਂ ਦਾ ਇਹ ਗੱਡੀ।
ਹਾਂਜੀ, ਹਾਂਜੀ ਹਾਂ, ਇਹ ਹੈਗੀ ਮਿੰਨੀ ਕੂਪਰ ਦੋ ਹਜ਼ਾਰ ਤੇਰਾਂ ਮਾਡਲ ਜੀ, ਟੌਪ ਵੇਰੀਐਂਟ ਹੈਗਾ ਇਹ।
ਹਾਂਜੀ, ਠੀਕ ਹੈ ਜੀ।
ਸੈਕੰਡ ਓਨਰ ਹੈਗੀ, ਸਤਾਹਠ ਹਜ਼ਾਰ ਸਮਥਿੰਗ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਨਾਨ ਐਕਸੀਡੈਂਟਲ ਕਾਰ ਹੈਗੀ, ਇੱਕ ਅੱਧਾ ਪੀਸ ਟੱਚਿੰਗ ਹੈਗਾ, ਉਹ ਵੀ ਬੰਪਰ ਬੰਪਰ ਹੀ।
ਠੀਕ ਹੈ ਜੀ।
ਹਾਂਜੀ, ਤੇ ਆਸਕਿੰਗ ਪ੍ਰਾਈਜ਼ ਆਪਾਂ ਕਰਦੇ ਹਾਂ ਸਾਢੇ ਤੇਰਾਂ ਲੱਖ ਰੁਪਈਆ।
ਠੀਕ ਹੈ, ਤੇ ਬਾਕੀ ਉਹ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂ,
ਤੇ ਇਹਦਾ ਕਿੰਨੇ ਕੁ ਤੱਕ ਹੋ ਜਾਊਗਾ ਜੀ ਲੋਨ?
ਲੋਨ ਜੀ ਇਹ ਜਿਵੇਂ ਮਾਡਲ ਡਾਊਨ ਹੈਗਾ, ਇਹ ਤੇ ਹੋ ਹੀ ਜਾਣਾ ਸੱਠ ਪੈਂਹਠ ਪਰਸੈਂਟ ਤੱਕ ਜੀ। ਜਿਵੇਂ ਅਪ ਮਾਡਲ ਨੇਗੇ ਉਹ 'ਚ ਉੱਨੀ ਵੀਹ ਮਾਡਲ, ਉਹਨਾਂ 'ਤੇ ਜ਼ਿਆਦਾ ਹੋ ਜਾਂਦਾ ਗਾ।
ਠੀਕ ਹੈ, ਉਹ ਤੇ ਜ਼ਿਆਦਾ ਹੋ ਜਾਣੇ। ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂ, ਬਾਕੀ ਅੱਗੇ ਆਪਣੇ ਕੋਲੇ Thar ਖੜੀਆਂ ਨੇਗੀਆਂ।
ਤੇ ਜੇ ਬਾਈ ਚਾਂਸ ਕੋਈ ਪੰਜਾਬ ਤੋਂ ਬਾਹਰੋਂ ਕੋਈ ਵਿਊਅਰਸ ਦੇਖਦਾ, ਉਹਦੇ ਲਈ ਲੋਨ ਦੀ ਹੈਗੀ ਹੈ ਫੈਸਿਲਿਟੀ ਜੀ?
ਜ਼ਰੂਰ ਜੀ ਜ਼ਰੂਰ, ਡਾਕੂਮੈਂਟ ਪੂਰੇ ਕਰਦੇ ਜੀ ਉਹ ਆਪਣੇ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਡਾਕੂਮੈਂਟ ਪੂਰੇ ਕਰਦੇ, ਆਪਾਂ ਹੋਮ ਡਿਲੀਵਰੀ ਵੀ ਕਰ ਦਾਂਗੇ ਕਾਰ ਦੀ।
ਅੱਛਾ ਜੀ, ਵੀ ਹੋਮ ਡਿਲੀਵਰੀ ਵੀ ਹੋ ਜੂਗੀ। ਸੋ ਦੋਸਤੋ, ਇਹ ਵੀ ਖਾਸ ਗੱਲ ਆ ਵੀ ਜੇ ਤੁਸੀਂ ਕਿਤੇ, ਜਿਵੇਂ ਕਈ ਦੋਸਤ ਬਾਹਰ ਬੈਠੇ ਨੇ, ਆਪਣੀ ਫੈਮਿਲੀ ਦੇ ਲਈ ਗੱਡੀ ਲੈਣਾ ਚਾਹੁੰਦੇ ਨੇ, ਤਾਂ ਤੁਸੀਂ ਪਸੰਦ ਕਰ ਸਕਦੇ ਹੋ ਗੱਡੀ, ਇਹਨਾਂ ਨਾਲ ਡੀਲ ਕਰ ਸਕਦੇ ਹੋ, WhatsApp ਤੇ Instagram ਤੇ ਗੱਲ ਕਰ ਸਕਦੇ ਹੋ, ਤੇ ਉਹ ਤੋਂ ਬਾਅਦ 'ਚ ਡੀਲ ਡਨ ਕਰਨ ਤੋਂ ਬਾਅਦ ਤੁਹਾਡੀ ਹੋਮ ਡਿਲੀਵਰੀ ਵੀ ਹੋ ਜੂਗੀ ਗੱਡੀ ਦੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਘਰੇ ਛੱਡ ਕੇ ਆਵਾਂਗੇ।
ਠੀਕ ਹੈ।
ਹਾਂਜੀ ਹਾਂ, ਪੇਪਰ ਵਰਕ ਦੀ, ਆਲ ਵਰਕ ਦੀ ਸਾਰੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਣੀ ਹੈ ਜੀ ਪੇਪਰ ਵਰਕ ਦੀ ਆਪਣੀ।
ਹੋਰ ਹੁਣ? ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਪੇਮੈਂਟ ਬਾਅਦ ਦੇ ਵਿੱਚ ਲਵਾਂਗੇ, ਪਹਿਲਾਂ ਤੁਹਾਨੂੰ ਪੇਪਰ ਵਰਕ ਪੂਰਾ ਦਿੱਤਾ ਜਾਊਗਾ।
ਸੋ ਅੱਗੇ ਤੁਸੀਂ ਦੇਖ ਸਕਦੇ ਹੋ ਦੋਸਤੋ, ਉਹ ਗੱਡੀ ਜਿਹਦੀ ਕਹਿੰਦੇ ਵੇਟਿੰਗ ਵੀ, ਮਤਲਬ ਸ਼ੋਰੂਮ ਵਾਲੇ ਵੀ ਉੱਥੇ ਗੱਲ ਨਹੀਂ ਸੁਣਦੇ, ਉਹ ਗੱਡੀ ਆ ਵੀ ਜਿਹਦੀ ਪੂਰੀ ਡਿਮਾਂਡ ਚੱਲ ਰਹੀ ਹੈ ਇਸ ਟਾਈਮ, ਵੀ ਸ਼ੋਰੂਮ ਦੇ ਵਿੱਚ ਵੀ ਮੈਂ ਕਹਿੰਦਾ ਧੱਕਾ ਮੁੱਕੀ ਚੱਲ ਰਹੀ ਹੈ ਜੀ ਪੂਰੀ।
ਬਿਲਕੁਲ ਜੀ ਬਿਲਕੁਲ, ਛੇ ਛੇ ਮਹੀਨੇ, ਸਾਲ ਸਾਲ ਦੀ ਵੇਟਿੰਗਾਂ ਚੱਲ ਰਹੀਆਂ ਨੇਗੀਆਂ। ਇਹ Thar ਹੈਗੀ ਆਪਣੇ ਕੋਲੇ ਦੋ ਹਜ਼ਾਰ ਇੱਕੀ ਮਾਡਲ ਜੀ।
ਹਾਂਜੀ, ਇਹ ਨੰਬਰ ਵੀ ਬਹੁਤ ਖਾਸ ਲੱਗ ਰਿਹਾ ਜੀ, ਮੈਂ ਕਹਿੰਦਾ ਲੱਖਾਂ ਦਾ ਤਾਂ ਨੰਬਰ ਹੀ ਲੱਗ ਰਿਹਾ ਜੀ ਇਹ।
ਕਾਰ ਦਾ ਨੰਬਰ ਚੈੱਕ ਕਰੋ। ਹਾਂਜੀ ਹਾਂਜੀ ਹਾਂ, ਟ੍ਰਿਪਲ ਜ਼ੀਰੋ ਨਾਈਨ ਨੰਬਰ ਆ ਜੀ, ਸਪੈਸ਼ਲ ਨੰਬਰ ਲਿਆ ਵਾ ਹੈਗਾ।
ਠੀਕ ਹੈ ਜੀ।
ਇਹ ਫੋਰ ਬਾਏ ਫੋਰ ਆ ਜੀ, ਡੀਜ਼ਲ ਵੇਰੀਐਂਟ ਦੇ ਵਿੱਚ, ਨਾਲੇ ਕਨਵਰਟੇਬਲ ਮਾਡਲ ਆ ਜੀ।
ਠੀਕ ਠੀਕ ਹੈ ਜੀ।
ਆਪਾਂ ਆਪ ਸੱਤ ਨੂੰ ਲਾ ਵੀ ਸਕਦੇ ਹਾਂ, ਬੰਦ ਵੀ ਕਰ ਸਕਦੇ ਆਂਗੇ।
ਅੱਛਾ ਜੀ। ਠੀਕ ਹੈ, ਇਹ ਮਤਲਬ ਮੋਡੀਫਾਈ ਕਰਵਾਈ ਹੋਈ ਹੈ ਕਿ ਕੰਪਨੀ ਵੱਲੋਂ?
ਹਾਂਜੀ ਹਾਂ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਜੀ।
ਅੱਛਾ ਜੀ।
ਹਾਂਜੀ, ਓਵਰਸਾਈਜ਼ ਲਾਈਟ ਟਾਇਰ ਲੱਗੇ ਹੋਏ ਨੇ।
ਅਲੋਏ ਵੀ ਇਹਦੇ ਤਾਂ ਕਹਿੰਦੇ ਜੀ ਬਹੁਤ ਮਹਿੰਗੇ ਹੁੰਦੇ ਨੇ।
ਹਾਂਜੀ ਹਾਂ, ਵੰਡਰਲੈਂਡ ਦੇ ਅਲੋਏ ਵੀਲ ਨੇਗੇ, ਪੂਰੇ ਵਧੀਆ ਲੱਗੇ ਹੋਏ ਨੇਗੇ। ਤੇ ਨੰਬਰ ਨਾਲ ਦੇਵਾਂਗੇ ਆਪਾਂ ਕਾਰ ਦਾ, ਠੀਕ ਹੈ ਜੀ।
ਇਹਦਾ ਠੀਕ ਹੈ ਜੀ।
ਸਾਢੇ ਪੰਦਰਾਂ ਲੱਖ ਰੁਪਈਆ ਆਸਕਿੰਗ ਪ੍ਰਾਈਜ਼ ਕਰਦੇ ਆਪਾਂ, ਨੰਬਰ ਜ਼ਰੂਰ ਨਾਲ ਦੇਵਾਂਗੇ ਜੀ।
ਠੀਕ ਹੈ, ਮਤਲਬ ਨੰਬਰ ਨਾਲ ਵਿੱਚ ਹੈ। ਸੋ ਦੋਸਤੋ, ਇਹ ਵੀ ਵੱਡੀ ਤੁਸੀਂ ਲੈਸੇ ਸਮਝ ਸਕਦੇ ਹੋ ਵੀ ਨੰਬਰ ਲੱਖਾਂ ਦਾ ਨਾਲ ਮਿਲਣਾ ਜਾ ਰਿਹਾ, ਤੇ ਟਾਇਰ ਅਲੋਏ ਤੇ ਤੁਸੀਂ ਨਿਗਾਹ ਮਾਰ ਸਕਦੇ ਹੋ ਵੀ ਬਹੁਤ ਹੀ ਖਾਸ ਡਿਜ਼ਾਈਨ ਤੇ ਜੋ ਅੱਜ ਕੱਲ੍ਹ ਦੇ ਪੂਰਾ ਨੌਜਵਾਨ ਪਸੰਦ ਕਰਦੇ ਨੇ। ਤੇ ਇਹਦੇ ਨਾਲ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਖਾਸ ਗੱਡੀ ਬਣਾਈ ਹੋਈ ਆ, ਸ਼ੌਂਕ ਨਾਲ ਰੱਖੀ ਲੱਗਦੀ ਆ ਪੂਰੀ ਇਹ ਵੀ।
ਇਹ ਤਾਂ ਜੀ ਬਸ ਪੁੱਛੋ ਹੀ ਨਾ, ਕਸਟਮਰ ਨੇ ਇੰਨੇ ਸ਼ੌਂਕ ਨਾਲ ਰੱਖੀ ਆ, ਲਗਤ ਲਗਭਗ ਪੰਜ ਤੋਂ ਛੇ ਲੱਖ ਰੁਪਈਆ ਇਹਦੇ ਉੱਪਰ ਲਾਇਆ ਵਾ ਸ਼ੌਂਕ ਨਾਲ, ਠੀਕ ਹੈ ਜੀ।
ਦਿਖ ਰਿਹਾ ਜੀ, ਬਾਹਰੋਂ ਹੀ ਦਿਖ ਰਿਹਾ।
ਇੰਪੋਰਟਡ ਅਲੋਏ ਵੀਲ ਲੱਗੇ ਹੋਏ ਨੇਗੇ ਤੇ ਰੂਬੀਕੌਨ ਦਾ ਬੰਪਰ ਵਗੈਰਾ ਲੱਗਿਆ ਵਾਗਾ।
ਹਾਂਜੀ।
ਹਾਰਡ ਟੌਪ ਆ ਗਈ, ਦੋ ਹਜ਼ਾਰ ਬਾਈ ਮਾਡਲ ਹੈ ਇਹ ਵੀ, ਮੈਨੂਅਲ ਫੋਰ ਬਾਏ ਫੋਰ ਦੇ ਵਿੱਚ, ਪੀ ਬੀ ਅਠਾਹਠ ਪਠਾਨਕੋਟ ਸਾਈਡ ਦਾ ਨੰਬਰ ਆ ਜੀ, ਸੱਤ ਹਜ਼ਾਰ ਨੰਬਰ ਲੱਗਿਆ ਵਾਗਾ, ਵੀ ਆਈ ਪੀ ਨੰਬਰ ਲੱਗਿਆ ਵਾ ਜੀ।
ਠੀਕ ਹੈ। ਠੀਕ, ਵੀ ਆਈ ਪੀ ਨੰਬਰ ਹੈ ਜੀ।
ਐਂਪ ਵੂਫਰ ਲੱਗਿਆ ਵਾ, ਡਬਲ ਬੇਸ ਆ ਜੀ। ਘੱਟ ਤੋਂ ਘੱਟ ਸੱਤਰ ਅੱਸੀ ਹਜ਼ਾਰ ਰੁਪਏ ਦਾ ਇਕੱਲਾ ਮਿਊਜ਼ਿਕ ਸਿਸਟਮ ਹੀ ਹੈ।
ਅੱਛਾ ਜੀ। ਮਿਊਜ਼ਿਕ ਸਿਸਟਮ ਹੈ
ਹਾਂਜੀ ਹਾਂ, ਬਾਕੀ ਅਲਾਏ ਵੀਲ ਤਾਂ ਤੁਸੀਂ ਦੇਖ ਹੀ ਲਓ, ਆਪਣੇ ਮੁਸ਼ਕਲ ਨੇ ਇਹੋ ਜਿਹੇ ਮਿਲਨੇ।
ਠੀਕ, ਹਾਂ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਜੇ ਮਿਲਣਗੇ ਵੀ ਮੈਂ ਕਹਿੰਦਾ ਬੰਦਾ ਦੇਖ ਕੇ ਹੀ ਦਿਲ ਹੋ ਜਾ।
ਹਾਂਜੀ ਹਾਂ, ਰੂਬੀਕੌਨ ਨੂੰ ਵੀ ਮਾਤ ਪਾਉਂਦੀ ਹੈ ਜੀ ਖੜੀ ਕਾਰ।
ਸਹੀ ਗੱਲ ਹੈ ਜੀ, ਦੂਰੋਂ ਤਾਂ ਰੂਬੀਕੌਨ ਪੂਰੀ ਚੜ੍ਹਾਈ ਲੱਗਦੀ ਹੈ ਜੀ।
ਹਾਂਜੀ ਹਾਂ ਹਾਂ ਹਾਂਜੀ,
ਤੇ ਇਹ ਕਿੰਨੇ ਤੱਕ ਮਤਲਬ ਆਪਣੀ ਡਿਮਾਂਡ ਹੈ ਜੀ?
ਇਹ ਆਪਾਂ ਸੋਲਾਂ ਲੱਖ ਪੱਚੀ ਕੁ ਹਜ਼ਾਰ ਰੁਪਇਆ ਡਿਮਾਂਡ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂ, ਬਾਕੀ ਮੌਕੇ 'ਤੇ ਜ਼ਰੂਰ ਕਰਾਂਗੇ।
ਇਹ ਨਾਲ ਫੋਰ ਬਾਈ ਟੂ ਖੜੀ ਹੈ ਜੀ।
ਉਹ ਫੋਰ ਬਾਈ ਟੂ ਆ ਜੀ, ਤੇਈ ਮਾਡਲ ਆ।
ਇਹ ਤਾਂ ਕਹਿੰਦੇ ਕੰਪਨੀ ਕੋਲ ਵੀ ਨਹੀਂ ਹੈ ਗੱਡੀ, ਤੁਸੀਂ ਕਿੱਥੋਂ?
ਨਹੀਂ, ਸਾਲ ਸਾਲ ਦੀ ਵੇਟਿੰਗ ਚੱਲੀ ਜਾਂਦੀ ਹੈ ਜੀ।
ਹਾਂ ਜੀ, ਉਹੀ ਮੈਂ ਕਹਿ ਰਿਹਾ ਵੀ ਇਹ ਤਾਂ ਕੰਪਨੀ ਕੋਲ ਵੀ ਨਹੀਂ, ਤੁਸੀਂ ਕਿੱਥੋਂ ਲੱਭ ਲਿਆਈ?
ਹਾਂਜੀ, ਬਸ ਆਪਣੇ ਕੋਲੇ ਹਰ ਟਾਈਮ ਹਾਜ਼ਰ ਮਿਲੂਗੀ ਜਿਹੜੀ ਕਾਰ ਕੰਪਨੀ ਨਹੀਂ ਦਿੰਦੀ।
ਮਤਲਬ ਜੋ ਡਿਮਾਂਡ ਆ ਅਵੇਲੇਬਲ ਕਰ ਸਕਦੇ ਦੇ ਦਿੰਦੇ ਆ।
ਹਾਂਜੀ ਹਾਂ, ਜਿਹੜੀ ਮਰਜ਼ੀ ਕਾਰ ਹੋਵੇ ਆਪਣੇ ਕੋਲੇ ਹਰ ਟਾਈਮ ਹਾਜ਼ਰ ਮਿਲੂਗੀ।
ਠੀਕ ਹੈ ਜੀ, ਠੀਕ ਹੈ। ਇਹ ਲੋਕਲ ਪੰਜਾਬ ਦਾ ਹੀ, ਸੌਰੀ ਲੁਧਿਆਣਾ ਦਾ ਨੰਬਰ ਹੈ ਨਾ ਜੀ?
ਪੀ ਬੀ ਦਸ ਲੁਧਿਆਣਾ ਲੋਕਲ ਹੀ ਨੰਬਰ ਆ ਜੀ। ਹਾਂਜੀ, ਫੋਰ ਬਾਈ ਟੂ ਮੈਨੂਅਲ ਡੀਜ਼ਲ ਦੇ ਵਿੱਚ ਹੈਗੀ।
ਠੀਕ ਹੈ ਜੀ।
ਹਾਂਜੀ, ਇਹ ਦਸ ਕੁ ਹਜ਼ਾਰ ਕਿਲੋਮੀਟਰ ਸਮਥਿੰਗ ਚੱਲੀ ਵੀ ਆ ਜੀ ਅਤੇ ਪੰਦਰਾਂ ਕੁ ਲੱਖ ਰੁਪਈਆ ਆਪਾਂ ਮੰਗਦੇ ਹਾਂ ਜੀ ਇਸਦਾ।
ਤੇ ਇਹ ਕੀ ਡਿਮਾਂਡ ਹੈ ਜੀ? ਹਾਂਜੀ, ਠੀਕ। ਇਹ ਤਾਂ ਜੇ ਸਿਬਲ ਵਗੈਰਾ ਸਹੀ ਹੈ, ਡਾਕੂਮੈਂਟ ਪੂਰੇ ਮਿਲਣ ਤਾਂ ਲੋਨ ਵੀ ਕਾਫੀ ਹੋ ਜਾਣਾ, ਫੁੱਲ ਵਾਂਗੂ ਹੀ ਹੋ ਜਾਣਾ ਨਾ।
ਹਾਂਜੀ, ਫੁੱਲ ਲੋਨ ਵਾਂਗੂ ਹੀ ਹੋ ਜਾਂਦਾ ਜੀ। ਹਾਂ, ਫੁੱਲ ਵਾਂਗੂ ਹੀ ਹੋ ਜਾਂਦਾ ਗਾ।
ਸੋ ਦੋਸਤੋ, ਇਹ ਵੀ ਵੱਡੀ ਗੱਲ ਹੈ ਤੇ ਮੌਕੇ 'ਤੇ ਤੁਹਾਨੂੰ ਮੈਂ ਕਹਿੰਦਾ ਹੱਥੋਂ ਹੱਥ ਤੁਸੀਂ ਡਾਕੂਮੈਂਟ ਪੇਮੈਂਟ ਕਰਨੀ ਹੈ, ਨਾਲ ਦੀ ਨਾਲੇ ਤੁਹਾਨੂੰ ਚਾਬੀ ਮਿਲ ਜਾਣੀ ਹੈ, ਹੈ ਠੀਕ
ਬਿਲਕੁਲ ਜੀ ਬਿਲਕੁਲ, ਨਾਲ ਦੀ ਨਾਲ ਲੋਨ ਹੋ ਜਾਣਾ ਗਾ। ਬਸ ਮੇਨ ਗੱਲ ਆ ਵੀ ਬੰਦੇ ਦੇ ਕਾਗਜ਼ ਪੱਤਰ 'ਤੇ ਸਿਬਲ ਸਕੋਰ ਓਕਾ ਹੋਣਾ ਚਾਹੀਦਾ ਗਾ।
ਠੀਕ ਓਕੇ। ਹੁਣ ਤੇ ਜੇ ਗੱਲ ਕੀਤੀ ਜਾਵੇ ਜੀ ਵੀ ਜਿਵੇਂ ਸੱਤਰ ਪਰਸੈਂਟ ਤੱਕ ਜਿਹਨੇ ਲੋਨ ਕਰਾਉਣਾ, ਤੁਹਾਡੇ ਦਾ ਤਜਰਬਾ ਗਾ, ਤੁਸੀਂ ਡੇਲੀ ਡੀਲ ਕਰਦੇ ਹੋ, ਕਿੰਨੇ ਸਿਬਲ ਸਕੋਰ ਮੰਗਦੇ ਆ ਉਹਦੇ ਲਈ ਕੰਪਨੀ?
ਠੀਕ ਆ, ਜਾਣੀ ਮੰਨ ਲਓ ਵੀ ਸੱਤ ਸੌ ਪਲੱਸ ਹੋਣਾ ਚਾਹੀਦਾ ਜੀ।
ਸੱਤ ਸੌ ਤੋਂ ਪਲੱਸ ਹੋਵੇ
ਹਾਂਜੀ ਹਾਂ, ਸਾਢੇ ਛੇ ਸੱਤ ਸੌ ਤੱਕ ਨੋਰਮਲ ਹੋਣਾ ਚਾਹੀਦਾ, ਫਿਰ ਸੌਖਾ ਹੋ ਜਾਂਦਾ ਜੀ ਥੋੜ੍ਹਾ ਜਿਹਾ, ਜਾਣੀ ਦਿੱਕਤ ਨਹੀਂ ਆਉਂਦੀ।
ਸੌਖਾ ਹੋ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ, ਜਾਂ ਡਾਕੂਮੈਂਟ ਵੀ ਘੱਟ ਲੱਗਦੇ ਹੋਣਗੇ।
ਜਾਣੀ ਜੇ ਹੋ ਪਹਿਲਾਂ ਵੀ ਜਾਂਦਾ ਉਦੋਂ, ਹਾਂਜੀ, ਸਾਢੇ ਛੇ ਸੌ ਤੋਂ ਨੀਚੇ ਵੀ ਹੋ ਜਾਊਗਾ, ਪਰ ਉਹ ਡਾਕੂਮੈਂਟ ਆਪਾਂ ਨੂੰ ਹਜੇ ਜ਼ਿਆਦਾ ਜਾਣੀ ਜ਼ਿੰਮੇਵਾਰੀ ਪਵਾਉਣੀ ਪੈਂਦੀ ਹੈ ਕਿਸੇ ਦੀ, ਸਮਝ ਗਏ ਨਾ, ਉਹ ਚੀਜ਼ ਹੋ ਜਾਂਦੀ ਹੈ।
ਠੀਕ ਹੈ। ਹਾਂਜੀ ਹਾਂਜੀ, ਉਹ ਵੀ ਉਹ ਡਾਕੂਮੈਂਟ ਘੱਟ ਲੱਗਦੇ ਨੇ ਉਹੀ।
ਹਾਂ, ਲੋਨ ਤਾਂ ਅਸੀਂ ਉਹਨਾਂ ਦਾ ਵੀ ਕਰ ਦਿੰਦੇ ਜਿਨ੍ਹਾਂ ਦਾ ਬਿਲਕੁਲ ਡਾਊਨ ਹੈਗਾ। ਹਾਂਜੀ, ਲੋਨ ਦੀ ਗੱਲ ਨਹੀਂ ਕੋਈ, ਨਾਰਾਜ਼ ਨਹੀਂ ਕਰਦੇ ਹੈਗੇ ਜੇ ਇੱਕ ਵਾਰੀ ਮੌਕਾ ਦਿਓ।
ਠੀਕ ਹੈ, ਠੀਕ। ਮਤਲਬ ਨਾਰਾਜ਼ ਨਹੀਂ ਕਿਸੇ ਨੂੰ ਵੀ ਕਰਨਾ। ਠੀਕ ਹੈ।
ਹਾਂਜੀ ਹਾਂ, ਬਾਕੀ ਨਾ ਜੀ ਅੰਦਰ ਖੜੀਆਂ ਨੇ, ਮੇਨ ਸਟਾਕ ਤਾਂ ਆਪਣਾ ਅੰਦਰ ਹੈਗਾ।
ਸੋ ਇਹੀ ਨੇ ਖਾਸ ਗੱਡੀਆਂ? ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਸੋ ਦੋਸਤੋ, ਨਿਗਾਹ ਮਾਰ ਸਕਦੇ ਹੋ ਤੁਸੀਂ ਗੱਡੀਆਂ ਪੂਰੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਤੇ ਸ਼ੋਰੂਮ ਵਾਲੀਆਂ ਜਿਹੜੀਆਂ ਮਿਲਦੀਆਂ ਨਹੀਂ ਸ਼ੋਰੂਮ 'ਚ, ਉਹ ਖੜੀਆਂ ਨੇ।
ਹਾਂਜੀ, ਇਹ ਖੜੀ ਆ ਹੁੰਡਾਈ ਦੀ ਵੈਨਿਊ ਕਾਰ ਆ ਜੀ, ਦੋ ਹਜ਼ਾਰ ਤੇਈ ਮਾਡਲ, ਨਵਾਂ ਮਾਡਲ ਆ ਜੀ, ਐਸਓ ਵੇਰੀਐਂਟ ਆ, ਪੈਟਰੋਲ ਦੇ ਵਿੱਚ ਚੱਲੀ, ਸਿਰਫ ਪੈਂਤੀ ਸੌ ਕਿਲੋਮੀਟਰ ਚੱਲੀ ਹੈ ਜੀ ਹੁਣ ਤੱਕ।
ਹਾਂਜੀ, ਇਹ ਨਵਾਂ ਮਾਡਲ ਹੈ ਜੀ। ਹਾਂਜੀ। ਅੱਛਾ ਜੀ, ਠੀਕ।
ਹਾਂਜੀ, ਓਰੀਜਨਲ ਪੰਜਾਬ ਦਾ ਨੰਬਰ ਆ, ਤਰਨ ਤਾਰਨ ਦਾ ਜੀ, ਪੀ ਬੀ ਛਿਆਲੀ।
ਬਹੁਤ ਘੱਟ ਚੱਲੀ ਹੋਈ ਹੈ। ਹਾਂਜੀ
ਅਜੇ ਤੱਕ ਪੋਲੀਥੀਨ ਵੀ ਨਹੀਂ ਉਤਰੇ ਸੀਟਾਂ ਦੇ ਉੱਪਰੋਂ, ਸਿੰਗਲ ਸਕ੍ਰੈਚ ਵੀ ਨਹੀਂ ਪੂਰੀ ਬੋਡੀ ਦੇ ਉੱਪਰ।
ਹਾਂਜੀ, ਨਵੀਂ ਹੋਈ ਆ ਤਾਂ ਉਹੀ ਕੰਡੀਸ਼ਨ ਹੈ।
ਨਵੀਂ ਆ ਜੀ, ਪੈਂਤੀ ਸੌ ਚੱਲੀ, ਆਲ ਓਰੀਜਨਲ ਚੱਲੀ ਦੀ ਗਾਰੰਟੀ ਰਿਟਰਨ ਦੇ ਵਿੱਚ ਦਿੱਤੀ ਜਾਊ ਤੁਹਾਨੂੰ।
ਇੰਨੀ ਕੁ ਤਾਂ ਮੈਂ ਕਹਿੰਦਾ ਬੰਦਾ ਨਵੀਂ ਗੱਡੀ ਦਾ ਮੱਥੇ ਟੇਕਣ ਲੱਗੇ ਚ ਚਲਾ ਦਿੰਦਾ।
ਬਿਲਕੁਲ ਜੀ ਬਿਲਕੁਲ, ਚਲਾਉਂਦੇ ਨੇਗੇ।
ਹਾਂਜੀ।
ਦੋ ਹਜ਼ਾਰ ਤੇਈ ਮਾਡਲ ਆ ਗਈ, ਕੈਸ਼ ਦੀ ਗੱਡੀ ਹੈ, ਕੋਈ ਲੋਨ ਨਹੀਂ ਹੈਗਾ।
ਠੀਕ ਹੈ ਜੀ,
ਹਾਂਜੀ, ਲਗਭਗ ਅੱਸੀ ਤੋਂ ਨੱਬੇ ਪਰਸੈਂਟ ਤੱਕ ਇਸ ਕਾਰ ਦੇ ਉੱਪਰ ਲੋਨ ਹੋ ਜਾਣਾ ਆਰਾਮ ਨਾਲ।
ਠੀਕ ਹੈ ਜੀ,
ਹਾਂਜੀ, ਅਤੇ ਇਹਦਾ ਆਪਾਂ ਆਸਕਿੰਗ ਪ੍ਰਾਈਜ਼ ਕਰਦੇ ਹਾਂ ਸਾਢੇ ਦਸ ਲੱਖ ਰੁਪਇਆ ਜੀ, ਬਾਕੀ ਜ਼ਰੂਰ ਮੌਕੇ 'ਤੇ ਹੋ ਜਾਣਾ ਜੀ।
ਠੀਕ ਹੈ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਠੀਕ ਹੈ। ਤੇ ਇਹ ਵੀ ਸੁਪਰ, ਉਹੀ ਮੈਂ ਕਹਿਣ ਲੱਗਿਆ ਸੀ, ਪੂਰੀ ਗੱਡੀ ਜਿਹੜੀ ਦੇਖਣ ਨੂੰ ਸ਼ੋਰੂਮ ਵਾਲਿਆਂ ਨੂੰ ਦੇਖਣ ਨੂੰ ਨਹੀਂ ਹੈਗੀ ਗੱਡੀ ਇਹ।
ਇਹ ਹੈਗੀ ਆ ਜੀ, ਤੁਹਾਨੂੰ ਪਤਾ ਹੀ ਹੈ ਇਹ ਕਾਰ ਦੀ ਮਾਰਕੀਟ ਹੈ। ਹਾਂਜੀ ਹਾਂ, ਐਕਸ ਯੂ ਵੀ। ਹਾਂਜੀ ਹਾਂ, ਪੂਰੀ ਮਾਰਕੀਟ ਦੇ ਵਿੱਚ ਚੱਲਦੀ, ਦੋ ਹਜ਼ਾਰ ਬਾਈ ਮਾਡਲ ਹੈ ਜੀ ਇਹ, ਏ ਫਾਈਵ ਐਕਸ ਆਟੋਮੈਟਿਕ ਦੇ ਵਿੱਚ, ਡੀਜ਼ਲ ਵੇਰੀਐਂਟ ਹੈਗਾ, ਪੈਨਾਰੋਮਿਕ ਸਨਰੂਫ ਹੈਗਾ ਤੇ ਚੱਲੀ ਪੰਦਰਾਂ ਹਜ਼ਾਰ ਕਿਲੋਮੀਟਰ ਹੀ ਹੈ ਟੋਟਲ।
ਠੀਕ ਹੈ ਜੀ, ਅੱਛਾ ਜੀ।
ਹਾਂਜੀ, ਲੋਕਲ ਲੁਧਿਆਣੇ ਦਾ ਵੀ ਆਈ ਪੀ ਨੰਬਰ ਲੱਗਿਆ ਵਾ ਜੀ।
ਅੱਛਾ ਜੀ।
ਹਾਂਜੀ, ਸਿੰਗਲ ਸਕ੍ਰੈਚ ਵੀ ਨਹੀਂ ਸਾਰੀ ਬੋਡੀ ਦੇ ਉੱਪਰ।
ਬਾਈ ਮਾਡਲ ਹੈ ਜੀ?
ਬਾਈ ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ, ਬਾਈ ਦੇ ਵੀ ਲਾਸਟ ਮਹੀਨੇ ਦੀ ਹੈਗੀ, ਨਵੰਬਰ ਅਕਤੂਬਰ ਦੀ ਹੋਈ ਹੈਗੀ।
ਠੀਕ ਹੈ, ਠੀਕ।
ਹਾਂਜੀ ਹਾਂ।
ਤੇ ਇਹ ਡਿਮਾਂਡ ਕੀ ਹੈ ਜੀ?
ਇਹਦੀ ਇੱਕੀ ਪਚੱਤਰ ਡਿਮਾਂਡ ਕਰਦੇ ਜੀ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਮਤਲਬ ਲੱਗੀ ਵੱਜੀ ਦੀ ਪੂਰੀ
ਲੱਗੀ ਵੱਜੀ ਦੀ ਇਹ ਚੀਜ਼ਾਂ, ਇਹ ਗੱਡੀ ਦੀ ਗਾਰੰਟੀ ਹੈ ਜੀ। ਠੀਕ ਹੈ ਨਾ, ਇਹ ਤਾਂ ਕੋਈ ਲੱਗੀ ਵੱਜੀ ਤਾਂ ਬਹੁਤ
ਬਾਕੀ ਜਿਹੜੀ ਹੋਊ ਵੀ ਕੋਈ ਹੋਰ ਮਾਡਲ ਆ ਜੋ ਵੀ ਦੱਸ ਕੇ
ਹਾਂ, ਉਹ ਵੀ ਨੀਵੇਂ ਮਾਡਲਾਂ ਦੇ ਵਿੱਚ ਆ ਗਈ। ਇਹ ਮਾਡਲ ਦੇ ਵਿੱਚ ਲੱਗੀ ਵੱਜੀ ਤਾਂ ਬਹੁਤ ਦੂਰ ਦੀ ਗੱਲ ਆ ਗਈ, ਕੋਈ ਸਿੰਗਲ ਸਕ੍ਰੈਚ ਵੀ ਨਹੀਂ ਮਿਲਣਾ ਤੁਹਾਨੂੰ ਕਾਰਾਂ ਤੇ।
ਠੀਕ ਹੈ।
ਹਾਂਜੀ ਹਾਂ। ਇਹ ਆਈ ਟਵੰਟੀ ਖੜੀ ਹੈ ਜੀ।
ਹਾਂਜੀ।
ਨਾਲ ਤਾਂ ਸੀ ਐਨ ਜੀ ਲੱਗੀ ਵੀ ਹੈਗੀ।
ਅੱਛਾ ਜੀ।
ਉੱਤੋਂ ਆਟੋਮੈਟਿਕ ਟਰਾਂਸਮਿਸ਼ਨ ਹੈਗਾ।
ਵਾਹ ਜੀ ਵਾਹ, ਇਹ ਤਾਂ ਸੋਨੇ ਦੇ ਸੁਹਾਗੇ ਵਾਲਾ ਕੰਮ।
ਹਾਂਜੀ ਹਾਂ, ਦੋ ਹਜ਼ਾਰ ਇੱਕੀ ਮਾਡਲ ਆ, ਸਪੋਰਟਸ ਵੇਰੀਐਂਟ ਹੈਗਾ।
ਠੀਕ ਹੈ ਜੀ।
ਪੀ ਬੀ ਬਾਰਾਂ ਨੰਬਰ ਹੈਗਾ ਰੋਪੜ ਦਾ। ਹਾਂਜੀ ਹਾਂ, ਆਲ ਓਰੀਜਨਲ ਕਾਰ ਹੈਗੀ ਸਾਰੀ, ਚੱਲੀ ਪੈਂਤੀ ਹਜ਼ਾਰ ਕਿਲੋਮੀਟਰ ਹੈਗੀ।
ਅੱਛਾ ਜੀ, ਚੱਲੀ ਵੀ ਕੋਈ ਖਾਸ ਨਹੀਂ ਹੈ?
ਕੁਛ ਵੀ ਨਹੀਂ ਚੱਲੀ ਵੀ ਜੀ, ਕੋਈ ਐਕਸੀਡੈਂਟ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ ਹਾਂ।
ਓਕੇ ਸਰ, ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਆਪਾਂ ਅੱਠ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਜੀ।
ਤੇ ਨਾਲ ਵਾਲੀ ਵੀ ਆਈ ਟਵੰਟੀ?
ਨਾਲ ਵਾਲੀ ਵੀ ਆਈ ਟਵੰਟੀ ਹੈ ਜੀ, ਉਹ ਹੈਗੀ ਦੋ ਹਜ਼ਾਰ ਬਾਈ ਮਾਡਲ, ਡੀਜ਼ਲ ਵੇਰੀਐਂਟ ਦੇ ਵਿੱਚ।
ਅਨੰਦਪੁਰ ਸਾਹਿਬ ਨੰਬਰ ਹੈ।
ਅਨੰਦਪੁਰ ਸਾਹਿਬ ਦਾ ਨੰਬਰ ਆ। ਡੀਜ਼ਲ ਆਈ ਟਵੰਟੀ ਬਹੁਤ ਔਖੀ ਮਿਲਦੀ ਆ।
ਹਾਂਜੀ ਹਾਂਜੀ।
ਇੱਕ ਤਾਂ ਡੀਜ਼ਲ ਹੈਗੀ, ਉੱਪਰੋਂ ਲਾਈਟ ਟਾਇਰ ਚੈੱਕ ਕਰੋ ਗੱਡੀ ਦੇ, ਐਕਸਟਰਾ ਲਾਏ ਵੀ ਲੱਗੇ ਹੋਏ ਨੇਗੇ। ਚੱਲੀ ਵੀ ਗੱਡੀ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਸਿਰਫ ਤੇਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ ਗੱਡੀ।
ਦੇਖੋ ਦੋਸਤੋ, ਇਹ ਵੀ ਕਹਿੰਦੇ ਵੀ ਇੱਕ ਵੀ ਖਾਸ ਸੁਗਾਤ ਇਹ ਆ, ਇੱਕ ਤਾਂ ਅਨੰਦਪੁਰ ਸਾਹਿਬ ਦਾ ਨੰਬਰ ਆ ਤੇ ਤੇਰਾਂ ਹਜ਼ਾਰ ਚੱਲੀ ਹੋਈ ਆ, ਤੇਰਾਂ ਤੇਰਾਂ ਬਾਬੇ ਨਾਨਕ ਵਾਲਾ ਹੋ ਗਿਆ।
ਬਿਲਕੁਲ ਜੀ ਬਿਲਕੁਲ, ਚੱਲੀ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ, ਤੇ ਇਹ ਮਤਲਬ ਕੀ?
ਇਹਦਾ ਨੌਂ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਜੀ ਆਪਾਂ, ਬਾਕੀ ਮੌਕੇ ਤੇ ਹੋ ਜਾਊਗਾ।
ਠੀਕ ਹੈ।
ਹਾਂਜੀ, ਲਾਈਟ ਟਾਇਰ ਬਿਲਕੁਲ, ਇੱਕ ਸਿੰਗਲ ਸਕ੍ਰੈਚ ਵੀ ਨਹੀਂ ਹੈਗਾ ਜੀ ਸਾਰੀ ਬੋਡੀ ਤੇ। ਪੇਂਟ ਪੂੰਟ ਦੀ ਗੱਲ ਤਾਂ ਬਹੁਤ ਦੂਰ ਦੀ ਹੈਗੀ।
ਠੀਕ ਹੈ। ਹਾਂਜੀ। ਤੇ ਇਹ ਆਪਣੀ
ਇਹ ਹੈਗੀ ਜੀ ਗ੍ਰੈਂਡ ਆਈ ਟੈਨ ਨਿਓਜ਼।
ਹਾਂਜੀ।
ਇਹ ਵੀ ਦੋ ਹਜ਼ਾਰ ਤੇਈ ਮਾਡਲ ਹੈਗੀ। ਇਹ ਵੀ ਸੁਣ ਕੇ ਤੁਸੀਂ ਹੈਰਾਨ ਹੀ ਹੋਵੋਗੇ, ਸਿਰਫ ਨੌਂ ਸੌ ਕਿਲੋਮੀਟਰ ਚੱਲੀ ਹੋਈ ਹੈ।
ਵਾਹ ਜੀ ਵਾਹ, ਇਹ ਤਾਂ ਮੈਂ ਕਹਿੰਦਾ ਮੈਂ ਸ਼ੋਰੂਮ 'ਚ ਲਿਆ ਕੇ ਖੜਾਈ ਆ।
ਲਿਆ ਕੇ ਖੜਾਈ ਹੈਗੀ ਬਸ, ਉਹਨਾਂ ਦੀ ਵੱਡੀ ਫੈਮਿਲੀ ਸੀਗੀ।
ਠੀਕ ਹੈ।
ਠੀਕ ਹੈ ਜੀ, ਉਹ ਆਪਾਂ ਤੋਂ ਵੱਡੀ ਕਾਰ ਲੈ ਕੇ ਗਏ ਨੇ। ਸਿਰਫ ਨੌਂ ਸੌ ਕਿਲੋਮੀਟਰ ਚੱਲੀ ਹੈ, ਮਾਡਲ ਵੀ ਟੌਪ ਵਾਲਾ ਬਿਲਕੁਲ, ਆਸਤਾ ਮਾਡਲ ਹੈਗਾ।
ਠੀਕ ਹੈ ਜੀ।
ਹਾਂਜੀ, ਲੋਕਲ ਬਰਨਾਲੇ ਦਾ ਨੰਬਰ ਹੈਗਾ।
ਅਜੇ ਏਜੰਸੀ ਵਾਲਾ ਰੀਬਨ ਵੀ ਉਦਾਂ ਹੀ ਲੱਗਿਆ ਹੋਇਆ।
ਹਾਂਜੀ ਹਾਂ, ਰੀਬਨ ਵੀ ਉਦਾਂ ਹੀ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ।
ਅੱਠ ਨੌਂ ਸੌ ਕਿਲੋਮੀਟਰ ਟੋਟਲ ਚੱਲਦੀ ਹੈਗੀ।
ਠੀਕ ਹੈ, ਤੇ ਇਹਦੀ ਆਪਣੀ ਕੀ?
ਇਹ ਸੱਤ ਲੱਖ ਪਚੱਤਰ ਹਜ਼ਾਰ ਰੁਪਇਆ ਮੰਗਦੇ ਆ ਜੀ ਆਪਾਂ।
ਠੀਕ।
ਠੀਕ ਆ, ਨਵੀਂ ਲਗਭਗ ਸਾਢੇ ਨੌਂ ਲੱਖ ਦੇ ਆਸ-ਪਾਸ ਪੈਂਦੀ ਹੈ ਜੀ। ਅੱਠ ਨੌਂ ਸੌ ਕਿਲੋਮੀਟਰ ਚੱਲੀ ਨਾ ਤੁਹਾਨੂੰ ਦੋ ਲੱਖ ਦਾ ਫਾਇਦਾ ਹੋ ਰਿਹਾ ਹੈਗਾ।
ਦੋ ਲੱਖ ਦਾ ਫਾਇਦਾ।
ਹਾਂ, ਇਹੋ ਜਿਹੀ ਗੱਡੀ ਤੇ ਪੂਰੇ ਦਾ ਪੂਰਾ ਲੋਨ ਵੀ ਹੋ ਜਾਊਗਾ ਜੀ। ਠੀਕ ਆ, ਤੁਸੀਂ ਸਹੀ ਹੋਣੇ
ਪੂਰਾ ਫੁੱਲ, ਜੇ ਸਿਬਲ ਸਕੋਰ ਸਹੀ ਨੇ, ਡਾਕੂਮੈਂਟ ਪੂਰੇ ਨੇ।
ਹਾਂਜੀ ਹਾਂ, ਪੂਰਾ ਵੀ ਹੋ ਜਾਣਾਗਾ।
ਠੀਕ ਹੈ। ਸੋ ਦੋਸਤੋ, ਇਹ ਵੀ ਫੈਮਿਲੀ ਕਾਰ ਕਹਿ ਸਕਦੇ ਆ, ਜਿਵੇਂ ਆਪਣੀ ਮਿਡਲ ਕਲਾਸ ਜ਼ਿਆਦਾ ਫੈਮਲੀਆਂ ਨੇ, ਉਹਨਾਂ ਲਈ ਬੈਸਟ ਕਾਰ ਕਹਿ ਸਕਦੇ ਆ ਗੱਡੀ ਨੂੰ ਵੀ। ਤੇ ਅੱਗੇ ਵੈਨਿਊ ਫੇਰ ਆ ਗਈ।
ਇਹ ਵੈਨਿਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਐਸ ਵੇਰੀਐਂਟ ਆ, ਪੈਟਰੋਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਇਹ ਵੀ ਫਸਟ ਓਨਰ ਕਾਰ ਆ ਗਈ, ਚੱਲੀ ਸਿਰਫ ਤੇ ਸਿਰਫ ਬਾਰਾਂ ਤੇਰਾਂ ਹਜ਼ਾਰ ਕਿਲੋਮੀਟਰ। ਪੀ ਬੀ ਸੈਂਤੀ ਫਗਵਾੜੇ ਦਾ ਨੰਬਰ ਆ, ਬੰਪਰ ਟੂ ਬੰਪਰ ਓਰੀਜਨਲ the guarantee ਹੈ ਜੀ।
ਅੱਛਾ ਜੀ।
ਹਾਂਜੀ, ਇੱਕ ਇੰਚ ਵੀ ਕਲਮ ਲੱਗੀ ਹੋਵੇ ਗੱਡੀ ਤੇ। ਇਹਦੀ ਆਪਾਂ ਫਸਟ ਓਨਰ ਗੱਡੀ ਦੀ ਅੱਠ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਜੀ।
ਠੀਕ ਹੈ ਜੀ।
ਐਸ ਵੇਰੀਐਂਟ ਆ ਜੀ, ਪੈਟਰੋਲ ਦੇ ਵਿੱਚ ਇਹ।
ਅੱਗੇ ਦੇਖੋ ਤੁਸੀਂ ਹੋਰ ਇੱਕ ਤੋਹਫਾ, ਇਹ ਵੀ ਐਕਸ ਯੂ ਵੀ ਆ, ਦੋ ਹਜ਼ਾਰ ਤੇਈ ਮਾਡਲ, ਡਬਲਯੂ ਸਿਕਸ।
ਹਾਂਜੀ। ਵਾਹ ਜੀ, ਇਹ ਨਵਾਂ ਮਾਡਲ ਹੋ ਗਿਆ।
ਇਹ ਵੀ ਚੱਲੀ ਸਿਰਫ ਤੇ ਸਿਰਫ, ਤੁਸੀਂ ਜਾਣ ਕੇ ਹੈਰਾਨ ਹੋਗੇ, ਪੈਂਤੀ ਸੌ ਕਿਲੋਮੀਟਰ ਇਹ ਚੱਲੀ ਹੈ।
ਵਾਹ ਜੀ, ਬਹੁਤ ਘੱਟ ਚੱਲੀ ਮੈਂ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਸਨਰੂਫ ਵਾਲਾ ਮਾਡਲ ਆ ਜੀ, ਡੀਜ਼ਲ ਵੇਰੀਐਂਟ ਦੇ ਵਿੱਚ।
ਅੱਛਾ ਜੀ।
ਹਾਂ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਕਿ ਪਝੱਤਰ ਹਜ਼ਾਰ ਰੁਪਏ ਦਾ ਸੈੱਟ, ਟੱਚ ਪਲੇਅਰ ਇਹਦੇ ਵਿੱਚ ਐਕਸਟਰਾ ਲੱਗਿਆ ਵਾ ਜੀ।
ਠੀਕ ਹੈ ਜੀ, ਉਹ ਐਕਸਟਰਾ ਲਵਾਇਆ ਵਾ ਬੰਦੇ ਨੇ।
ਹਾਂਜੀ, ਐਕਸਟਰਾ ਲਵਾਇਆ ਵਾ ਜੀ। ਹਾਂ, ਪੀ ਬੀ ਪੈਂਹਠ ਨਾਈਨ ਮੋਹਾਲੀ ਦਾ ਨੰਬਰ ਆ, ਸਭ ਤੋਂ ਡਿਮਾਂਡ ਵਾਲਾ ਨੰਬਰ ਹੈਗਾ।
ਠੀਕ। ਮੋਹਾਲੀ ਦਾ ਪੀ ਵੀ ਪੈਂਹਠ ਮੋਹਾਲੀ ਦਾ, ਇਹਦਾ ਬੰਦੇ ਦੇ ਮੂੰਹ ਤੇ ਚੜਿਆ ਵਾ ਹਰੇਕ ਦੇ ਡਾਇਲੋਗ ਦਾ।
ਹਾਂਜੀ ਹਾਂਜੀ ਹਾਂ, ਮੂੰਹ ਤੇ ਚੜਿਆ ਵਾ, ਸਨਰੂਫ ਵਾਲਾ ਮਾਡਲ ਆ ਜੀ। ਵੈਸੇ ਆਪਾਂ ਸਨਰੂਫ ਵਾਲਾ ਮਾਡਲ ਬਾਈ ਤੇਈ ਲੈਣਾ ਹੋਵੇ, ਵੀਹ ਪੱਚੀ ਲੱਖ ਤੋਂ ਘੱਟ ਮਿਲਦੀਆਂ ਨਹੀਂ ਕਾਰਾਂ।
ਠੀਕ ਹੈ। ਹਾਂਜੀ, ਤੇ ਪੀ ਵੀ ਪੈਂਹਠ ਵੀ ਬਹੁਤ ਖਾਸ ਆ, ਸਿੱਧੂ ਮੂਸੇਵਾਲੇ ਨੇ ਮਸ਼ਹੂਰ ਕਰਤਾ ਪੀ ਵੀ ਪੈਂਹਠ ਦਾ, ਹਰ ਪਾਸੇ ਡਿਮਾਂਡ 'ਚ ਆ।
ਬਿਲਕੁਲ ਜੀ ਬਿਲਕੁਲ।
ਤੇ ਇਹਦੀ ਕੀ ਡਿਮਾਂਡ ਹੈ ਜੀ ਆਪਣੀ?
ਹਾਂਜੀ, ਡਿਮਾਂਡ ਆਪਾਂ ਕਰਦੇ ਹਾਂ ਜੀ ਇਹਦੀ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਈਆ। ਠੀਕ ਆ, ਬਾਕੀ ਮੌਕੇ ਤੇ ਹੋ ਜਾਣਾ ਗਾ।
ਠੀਕ ਹੈ ਜੀ, ਮਾਨ ਤਾਨ ਹੋ ਜਾਊਗਾ।
ਹਾਂਜੀ ਹਾਂ,
ਤੇ ਕਿੰਨੇ ਤੱਕ ਲੋਨ ਹੋ ਜਾਊਗਾ ਜੀ ਜੇ ਕਰਾਉਣਾ ਹੋਵੇ ਬੰਦੇ?
ਇਹ ਤੇ ਹੋ ਹੀ ਜਾਣਾ ਭਾਜੀ, ਯਾਨੀ ਸਾਢੇ ਨੌ ਤੋਂ ਦਸ ਤੱਕ ਆਰਾਮ ਨਾਲ ਹੋ ਜਾਣਾਗਾ।
ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਵਿੱਚ ਤਾਂ ਗੱਡੀਆਂ ਆਪਣੇ ਕੋਲ ਇਹੋ ਜਿਹੀਆਂ ਨੇ ਵੀ ਬੰਦਾ ਦਸ ਰੁਪਏ ਲੈ ਕੇ ਆ ਜਾਵੇ ਜੇ।
ਵਿੱਚ ਤਾਂ ਇਹੋ ਜਿਹੀਆਂ ਨੇ ਵੀ ਹਾਂ। ਹਾਂਜੀ ਹਾਂ, ਉਹਨਾਂ ਤੇ ਵੀ ਹੋ ਜਾਣਾਗਾ। ਠੀਕ ਆ, ਵਿੱਚ ਇਹੋ ਜਿਹੀਆਂ ਕਾਰਾਂ ਨੇ ਵੀ ਤੁਹਾਡਾ ਤੁਸੀਂ ਸਹੀ ਹੋਣੇ ਚਾਹੀਦੇ ਹੋ, ਪੂਰਾ ਲੋਨ ਵੀ ਹੋ ਜਾਊਗਾ।
ਠੀਕ ਹੈ। ਹਾਂ ਠੀਕ ਹੈ। ਸੋ ਉਹ ਤੋਂ ਦੇ ਸਕਦੇ ਵੀ ਕਹਿ ਸਕਦੇ ਵੀ ਸਾਇਕਲ ਵਾਲਾ ਵੀ ਗੱਡੀ ਲੈ ਸਕਦਾ।
ਹਾਂਜੀ, ਆਹ ਕਾਰ ਦੇਖ, ਹਾਂਜੀ, ਆਹ ਕਾਰ ਦੇਖੋ, ਘੱਟ ਤੋਂ ਘੱਟ ਇੱਕ ਸਾਲ ਕੰਪਨੀ ਚੋਂ ਨਹੀਂ ਮਿਲਦੀ ਹੈਗੀ ਜੀ।
ਨਹੀਂ ਮਿਲਦੀ ਜੀ।
ਪੈਂਤੀ ਦੀ ਐਵਰੇਜ ਆ ਜੀ ਇਹ ਗੱਡੀ ਦੀ।
ਹਾਂਜੀ, ਹਾਈਬ੍ਰਿਡ।
ਟੋਇਟਾ ਦੀ ਹਾਈ ਰਾਈਡਰ, ਅਰਬਨ ਕਰੂਜ਼ਰ ਹਾਈ ਰਾਈਡਰ ਹੈਗੀ, ਦੋ ਹਜ਼ਾਰ ਤੇਈ ਮਾਡਲ ਹੈਗੀ, ਚੱਲੀ ਬਸ ਫੇਰ ਤੁਸੀਂ ਹੈਰਾਨ ਹੋਣਾ, ਸਿਰਫ ਬਾਈ ਸੌ ਕਿਲੋਮੀਟਰ।
ਠੀਕ ਹੈ ਜੀ। ਹਾਂਜੀ। ਵਾਹ, ਇਹ ਤਾਂ ਪੂਰੇ ਹੈਰਾਨ ਹੀ ਕਰ ਰਹੇ ਹੋ ਅੱਜ ਤੁਸੀਂ।
ਹਾਂਜੀ ਆ, ਇੱਕ ਹੋਰ ਇਹ ਸਭ ਤੋਂ ਵੱਡੀ ਖੂਬੀ ਫੋਰ ਬਾਏ ਫੋਰ ਆ ਜੀ ਇਹ।
ਅੱਛਾ ਜੀ।
ਹਾਂ, ਇਹ ਵੀ ਫੋਰ ਬਾਏ ਫੋਰ ਆ, ਪੈਨਾਰੋਮਿਕ ਸਨਰੂਫ ਹੈਗਾ।
ਠੀਕ ਹੈ ਜੀ।
ਹਾਂਜੀ, ਸੱਠ ਦੀ ਸਪੀਡ ਤੋਂ ਥੱਲੇ ਥੱਲੇ ਨੇ ਚੱਲਣਾ ਗਾ ਬੈਟਰੀ ਤੇ, ਉਦੋਂ ਉੱਪਰ ਪਲੱਸ ਪੈਟਰੋਲ ਤੇ ਆਪਣੇ ਆਪ ਚਾਰਜਰ ਹੋਣੀ ਹੈਗੀ।
ਬੈਟਰੀ ਦੇ। ਅੱਛਾ ਜੀ।
ਐ ਨਹੀਂ ਹੈਗਾ ਵੀ ਤੁਸੀਂ ਲੈ ਘਰੇ ਲਿਆ ਕੇ ਪਲੱਗ ਤੇ ਚਾਰਜ ਲਾਉਣੀ ਹੈਗੀ, ਇਹ ਆਪਣੇ ਆਪ ਚਾਰਜਰ ਹੋਣੀ ਆ।
ਆਪਣੇ ਆਪੇ ਮਤਲਬ ਹੋਈ ਜਾਣੀ ਹੈ ਚਾਰਜ। ਸੋ ਇਹ ਵੀ ਖਾਸ ਟੈਕਨੋਲੋਜੀ ਕਹਿ ਸਕਦੇ ਹਾਂ, ਇਲੈਕਟ੍ਰੋਨਿਕ ਦਾ ਵੀ ਫਾਇਦਾ ਵਿੱਚ ਤੁਹਾਨੂੰ ਮਿਲਣਾ ਤੇ ਨਾਲ ਤੁਹਾਨੂੰ ਉਹ ਵੀ ਪੈਟਰੋਲ ਡੀਜ਼ਲ ਦਾ ਵੀ ਮਿਲ ਜਾਣਾ।
ਹਾਂਜੀ ਹਾਂ, ਪੈਟਰੋਲ ਦੀ ਫੀਲਿੰਗ ਵੀ ਮਿਲਣੀ ਆ। ਹਾਂਜੀ ਹਾਂ, ਨੰਬਰ ਵੀ ਹਾਂ ਲੋਕਲ ਲੁਧਿਆਣੇ ਦਾ ਨੰਬਰ ਹੈ ਜੀ।
ਤੇ ਨੰਬਰ ਵੀ ਵਧੀਆ ਛਪੰਜਾ ਗਿਆਰਾਂ। ਹਾਂਜੀ, ਲੁਧਿਆਣਾ ਲੋਕਲ ਨੰਬਰ ਆ।
ਹਾਂ, ਚੱਲੀ ਦੇਖ ਲਓ ਹੁਣ ਹਜ਼ਾਰ ਪੰਦਰਾਂ ਸੌ ਕਿਲੋਮੀਟਰ ਚੱਲੀ, ਕੁਛ ਵੀ ਨਹੀਂ ਹੁੰਦੀ ਨਾ।
ਹਾਂਜੀ ਹਾਂਜੀ, ਇੰਨੀ ਤਾਂ ਮੈਂ ਕਹਿੰਦਾ ਥੋੜ੍ਹੇ ਹਫ਼ਤੇ 'ਚ ਚਲਾ ਦਿੰਦਾ ਬੰਦਾ ਇੰਨੀ ਕੁ ਤਾਂ।
ਏਜੰਸੀਆਂ 'ਚ ਆਉਂਦੇ ਆਉਂਦੇ ਚਲਾਉਂਦੇ ਨੇ ਬੰਦੇ। ਹਾਂਜੀ ਹਾਂ, ਇਹੋ ਜਿਹੀ ਕਾਰ 'ਤੇ ਜਾਣੀ ਤੁਹਾਨੂੰ ਥੋੜ੍ਹੀ ਪੇਮੈਂਟ ਡਾਊਨ ਪੇਮੈਂਟ ਦੇਣ ਦੀ ਲੋੜ ਆ, ਹੋ ਜਾਣਾ ਲੋਨ।
ਠੀਕ ਹੈ ਜੀ।
ਹਾਂਜੀ ਹਾਂ, ਇਹ ਹਾਂਜੀ,
ਤੇ ਲਈ ਮਤਲਬ ਚਾਹਵਾਨ ਆ ਉਹ ਕੀ ਆਪਣੀ ਇਹਦੀ ਆਸਕਿੰਗ ਆ ਤੇ ਮਤਲਬ?
ਇਹ ਆਪਾਂ ਸਾਢੇ ਉੱਨੀ ਲੱਖ ਰੁਪਈਆ ਮੰਗਦੇ ਹਾਂ ਜੀ।
ਠੀਕ ਹੈ ਜੀ।
ਠੀਕ ਆ, ਬਾਕੀ ਮੌਕੇ 'ਤੇ ਹੋ ਜਾਣਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਤੇ ਲੋਨ ਕਹਿ ਸਕੇ ਜਿਹੜਾ ਸਹੀ ਆ ਬੰਦਾ, ਸਿਬਲ ਵੀ ਸਹੀ ਆ, ਡਾਕੂਮੈਂਟ ਵੀ ਤੁਹਾਡੇ ਕਹਿਣ ਮੁਤਾਬਕ ਸਾਰੇ ਦਿੰਦਾ, ਕਿੰਨੇ ਤੱਕ ਮਤਲਬ ਉਹਨੂੰ ਡਾਊਨ ਪੇਮੈਂਟ ਦੇਣ ਦੀ ਲੋੜ ਪਊਗੀ?
ਡਾਊਨ ਪੇਮੈਂਟ ਯਾਰ ਇਹੋ ਜਿਹੀ ਕਾਰ ਦੇ ਪਿੱਛੇ ਤਾਂ ਬ੍ਰਦਰ ਜਾਣੀ ਪੰਜਾਹ ਤੋਂ ਸੱਠ ਹਜ਼ਾਰ ਮੰਨ ਕੇ ਚੱਲੀਏ ਬਸ, ਬਹੁਤ ਜਾਣੀ ਨਾ ਵਰਗੀ ਹੋਈ ਹੈਗੀ।
ਬਹੁਤ ਉਹ ਜੇ ਬੰਦਾ ਅਲਟੋ ਲੈਣ ਜਾਓ ਸਮਝੋ ਤੁਸੀਂ, ਤੁਹਾਨੂੰ ਟੌਪ ਕਲਾਸ ਦੀ ਗੱਡੀ ਮਿਲ ਜਾਣੀ ਆ ਉਹਨੇ 'ਚ।
ਹਾਂ ਹਾਂ ਜੀ ਹਾਂ, ਵੀਹ ਪੱਚੀ ਹਜ਼ਾਰ ਦੇ ਤਾਂ ਲੋਕ ਮੈਟ ਹੀ ਰਖਾਉਂਦੇ ਨੇ ਅੱਜ ਕੱਲ੍ਹ।
ਰਖਾ ਦਿੰਦੇ ਨੇ, ਰਖਾ ਦਿੰਦੇ ਨੇ, ਉਹਨੇ 'ਚ ਗੱਡੀ ਮਿਲ ਜਾਂਦੀ ਹੈ।
ਹਾਂ, ਆਪਾਂ ਡਾਊਨ ਪੇਮੈਂਟ 'ਤੇ ਕਾਰ ਦੇ ਰਹੇ ਹਾਂ ਇੰਨੇ 'ਤੇ। ਹਾਂਜੀ ਹਾਂ ਹਾਂ, ਠੀਕ ਹੈ ਨਾ।
ਸਹੀ ਗੱਲ ਹੈ ਜੀ।
ਅਤੇ ਹੋਰ ਦੇਖੋ, ਡਿਜ਼ਾਇਰ ਦੇਖ ਲਓ, ਇਹ ਵੀ ਤੋਹਫਾ ਹੀ ਹੈ ਇੱਕ।
ਹਾਂਜੀ, ਤੋਹਫੇ ਨਹੀਂ ਇਹ ਤਾਂ ਸਵਿਫਟ ਡੀਜ਼ਾਇਰ।
ਦਸੰਬਰ ਦੋ ਹਜ਼ਾਰ ਬਾਈ ਮਾਡਲ ਹੈਗੀ ਇਹ, ਚੱਲੀ ਬਸ ਐਂ ਲਾ ਲਓ ਪਚਵੰਜਾ ਸੌ ਕਿਲੋਮੀਟਰ ਚੱਲੀ ਆ।
ਅੱਛਾ ਜੀ। ਵਾਹ ਜੀ, ਬਹੁਤ ਲੱਭ ਲੱਭ ਕੇ ਲਿਆਂਦੀ ਵੀਆਂ ਨੇ ਗੱਡੀਆਂ ਜੀ ਪੂਰੀ।
ਇੱਕ ਤਾਂ ਪਚਵੰਜਾ ਸੌ ਚ ਇੱਕ ਤਾਂ ਪਚਵੰਜਾ ਸੌ ਚੱਲੀ ਆ, ਉੱਤੋਂ ਹੈਗੀ ਵੀ ਆਟੋਮੈਟਿਕ ਆ।
ਅੱਛਾ। ਵਾਹ ਜੀ ਵਾਹ।
ਦੇਖ ਲਓ, ਪਚਵੰਜਾ ਸੌ ਕਿਲੋਮੀਟਰ ਚੱਲੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਦਸੰਬਰ ਦੋ ਹਜ਼ਾਰ ਬਾਈ ਮਾਡਲ, ਪੀ ਬੀ ਅਠਾਰਾਂ, ਦੋ ਹਜ਼ਾਰ ਦਸ, ਬਟਾਲੇ ਦਾ ਨੰਬਰ ਆ ਜੀ।
ਇਹਦਾ ਖਾਸ। ਠੀਕ ਹੈ ਜੀ।
ਫਸਟ ਓਨਰ ਕਾਰ ਆ ਗਈ।
ਇਹਦਾ ਮੈਂ ਕਹਿੰਦਾ ਚੁਣ ਚੁਣ ਕੇ ਲਿਆਂਦੀ ਹੋਈਆਂ ਨੇ ਗੱਡੀਆਂ ਜਿਵੇਂ।
ਆਪਾਂ ਡੀਲ ਹੀ ਉਹ ਚੀਜ਼ ਦੀ ਕਰਦੇ ਹਾਂ ਜੀ ਜਿਹੜੇ ਨਾਲ ਆਪਣਾ ਕਸਟਮਰ ਖੁਸ਼ ਹੋਵੇ, ਠੀਕ ਹੈ ਨਾ?
ਖੁਸ਼ ਹੋਵੇ, ਸਹੀ ਗੱਲ।
ਆਪਾਂ ਉਹ ਚੀਜ਼ ਲੈ ਕੇ ਹੀ ਨਹੀਂ ਰਾਜੀ ਹੈਗੇ ਮਾਰਕੀਟ।
ਤੋ ਦੋਸਤੋ, ਅੱਗੇ ਵੀ ਤੁਹਾਡੇ ਲਈ ਲੈ ਕੇ ਆਇਆ, ਮੈਨੂੰ ਨਹੀਂ ਲੱਗਦਾ ਵੀ ਇਦਾਂ ਦੀਆਂ ਤੁਹਾਨੂੰ ਡੀਲਾਂ ਹੋਰ ਕਿਤੇ ਮਿਲ ਸਕਦੀਆਂ ਨੇ ਜਾਂ ਤੁਸੀਂ ਦੇਖੀਆਂ ਹੋਣਗੀਆਂ।
ਹਾਂਜੀ ਹਾਂ, ਆਪਾਂ ਨੂੰ ਯਾਨੀ ਆਪਾਂ ਘੱਟ ਮਾਰਜਨ 'ਤੇ ਕੰਮ ਕਰ ਲਾਂਗੇ, ਪਰ ਆਪਣਾ ਮੇਨ ਆ ਵੀ ਆਪਣਾ ਗਾਹਕ ਜੋੜਨਾ ਕੰਮ ਹੈਗਾ।
ਠੀਕ। ਚੀਜ਼ ਵਧੀਆ ਹੋਵੇ, ਵਧੀਆ ਦੇ ਰਹੇ ਹੋ ਜੀ।
ਹਾਂਜੀ ਹਾਂ, ਚੀਜ਼, ਹਾਂਜੀ ਹਾਂ,
ਠੀਕ। ਵੀ ਜਿਹੜੀ ਡਿਮਾਂਡ ਆ ਉਹ ਪਹਿਲਾਂ ਹੀ ਪੂਰੀ ਕਰ ਰਹੇ ਹੋ ਉਹਨੇ।
ਪਹਿਲਾਂ ਹੀ ਪੂਰੀਆਂ ਆਹ ਗੱਡੀਆਂ ਲੈਣੀਆਂ ਹੋਣ ਜੀ ਏਜੰਸੀ ਦੇ ਵਿੱਚ, ਆਪਾਂ ਦੋ ਦੋ ਮਹੀਨੇ ਡਿਬੇਟਾਂ ਕਰੀ ਜਾਂਦੇ ਆਂਗੇ।
ਸਹੀ ਗੱਲ ਹੈ ਜੀ।
ਆਪਾਂ ਹਜ਼ਾਰ ਦੋ ਦੋ ਹਜ਼ਾਰ ਕਿਲੋਮੀਟਰ ਚੱਲੀਆਂ ਹੋਈਆਂ ਨੇ।
ਨਾਲੇ ਉੱਥੇ ਤਾਂ ਕੋਈ ਸੁਣਦੇ ਨਹੀਂ, ਲੈਸ ਤਾਂ ਕੀ ਗੱਡੀ ਬਹੁਤ ਔਖੀ ਮਿਲਦੀ ਆ, ਤੇ ਲੈਸ ਤੇ ਵੀ ਦੇ ਰਹੇ ਹੋ ਤੇ ਗੱਡੀ।
ਬਿਲਕੁਲ ਵੀ ਨਾ, ਫਾਰਮੈਲਿਟੀ ਇੰਨੀ ਆ ਜੀ, ਕਿਤੇ ਆਹ ਡਾਕੂਮੈਂਟ ਲਿਆਓ, ਕਿਤੇ ਆਹ ਲਿਆਓ।
ਹਾਂਜੀ ਹਾਂਜੀ।
ਲੋਨ ਹੋਣ ਤੋਂ ਬਾਅਦ ਵੀ ਤੁਹਾਨੂੰ ਕਾਰ ਨਹੀਂ ਹਕਾਉਂਦੇ ਹੈਗੇ ਜਿੰਨਾ ਟਾਈਮ ਪੇਮੈਂਟ ਨਹੀਂ ਆਉਂਦੀ, ਠੀਕ ਹੈ ਨਾ?
ਸਹੀ ਗੱਲ ਹੈ ਜੀ।
ਅਸੀਂ ਉਹਨੂੰ ਨਾਲ ਦੀ ਨਾਲ, ਤੁਹਾਡੀ ਡਾਊਨ ਪੇਮੈਂਟ ਆ ਗਈ, ਪੇਪਰ ਵਰਕ ਪੂਰਾ ਹੋ ਗਿਆ, ਨਾਲ ਦੀ ਨਾਲ ਕਾਰ ਦੇ ਦੇਣੀ ਹੈ।
ਨਾਲੇ ਪੀ ਡੀ ਆਈ ਆਪ ਕਰਕੇ ਦੇਣਗੇ ਤੁਹਾਡੀ ਤਸੱਲੀ ਨਾਲ, ਜਿਹੜੀ ਤੁਹਾਨੂੰ ਨਹੀਂ ਵੀ ਚੀਜ਼ ਪਤਾ ਉਹ ਵੀ ਆਪ ਦੱਸ ਕੇ ਤੁਹਾਨੂੰ ਤਸੱਲੀ ਕਰਾਉਣਗੇ।
ਹਾਂਜੀ, ਉਹ ਵੀ ਆਪਾਂ ਦੱਸ ਕੇ ਦੇਵਾਂ, ਬਿਲਕੁਲ ਦੱਸ ਕੇ ਦੇਵਾਂਗੇ ਜੀ।
ਠੀਕ ਹੈ। ਤੇ ਇਹ ਆਪਣੀ ਅਮੇਜ਼ ਜੀ।
ਇਹ ਵੀ ਹੋਂਡਾ ਅਮੇਜ਼ ਆ ਜੀ, ਦੋ ਹਜ਼ਾਰ ਤੇਈ ਮਾਡਲ।
ਠੀਕ ਹੈ ਜੀ।
ਇਹ ਵੀ ਬਸ ਚੱਲੀ, ਤੁਸੀਂ ਐਂ ਲਾ ਲਓ, ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਆ, ਸਿਰਫ ਸੱਤ ਹਜ਼ਾਰ ਕਿਲੋਮੀਟਰ ਚੱਲੀ ਹੈ।
ਹਾਂਜੀ। ਵਾਹ ਜੀ।
ਇੱਕ ਤਾਂ ਸੱਤ ਹਜ਼ਾਰ ਚੱਲੀ ਹੈ, ਇੱਕ ਹੈ ਆਟੋਮੈਟਿਕ ਹੈ ਇਹ ਵੀ।
ਅੱਛਾ ਜੀ, ਇਹ ਵੀ ਆਟੋਮੈਟਿਕ ਹੈ।
ਹਾਂ, ਜਿਵੇਂ ਅੱਜ ਮਾਡਰਨ ਜ਼ਮਾਨਾ ਚੱਲ ਰਿਹਾ।
ਅੱਜ ਦੇ ਸਮੇਂ ਦੀ ਤਾਂ ਖਾਸ ਡਿਮਾਂਡ ਹੈ ਜੀ, ਕਿਉਂਕਿ ਜਿੰਨੀ ਟ੍ਰੈਫਿਕ ਵੱਧ ਚੁੱਕੀ ਹੈ ਇਸ ਸਮੇਂ, ਆਟੋਮੈਟਿਕ ਦਾ ਮੇਨ ਡਿਮਾਂਡ ਹੈ ਇਸ ਸਮੇਂ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਠੀਕ ਹੈ।
ਸੱਤ ਹਜ਼ਾਰ ਪਝੱਤਰ ਸੌ ਕਿਲੋਮੀਟਰ ਚੱਲੀ ਹੈਗੀ, ਫਸਟ ਓਨਰ ਗੱਡੀ ਹੈ, ਮੋਹਾਲੀ ਦਾ ਨੰਬਰ ਹੈਗਾ ਅਤੇ ਸਾਢੇ ਨੌ ਲੱਖ ਰੁਪਏ ਦੀ ਆਪਾਂ ਆਸਕਿੰਗ ਪ੍ਰਾਈਜ਼ ਕਰ ਦਿਆਂਗੇ।
ਠੀਕ ਠੀਕ ਹੈ।
ਹਾਂਜੀ
ਨਾਲ ਵੀ ਬਹੁਤ ਖਾਸ ਗੱਡੀ ਖੜੀ ਹੈ ਜੀ, ਜਿਹੜੀ ਮੈਂ ਬਹੁਤ ਪੂਰੀ ਡਿਮਾਂਡ ਦੇ ਵਿੱਚ ਆ ਗੱਡੀ ਇਹ।
ਹਾਂਜੀ ਹਾਂਜੀ, ਇਹ ਵੀ ਸਵਿਫਟ ਹੈਗੀ ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ, ਅਤੇ ਇੱਕੀ ਮਾਡਲ ਆ, ਵੀ ਐਕਸ ਆਈ ਵੇਰੀਐਂਟ ਆ, ਪੈਟਰੋਲ ਦੇ ਵਿੱਚ, ਅਤੇ ਪੰਤਾਲੀ ਕੁ ਹਜ਼ਾਰ ਦੇ ਸਮਥਿੰਗ ਚੱਲੀ ਵੀ ਆ ਜੀ।
ਹਾਂਜੀ। ਠੀਕ ਹੈ ਜੀ।
ਫਸਟ ਓਨਰ ਗੱਡੀ ਆ, ਆਲ ਓਰੀਜਨਲ। ਇਹ ਵੀ ਫਗਵਾੜੇ ਦਾ ਨੰਬਰ ਹੈਗਾ ਅਤੇ ਇਹਦੀ ਆਪਾਂ ਆਸਕਿੰਗ ਪ੍ਰਾਈਜ਼ ਕਰਦੇ ਹਾਂ ਸਾਢੇ ਛੇ ਲੱਖ ਰੁਪਈਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਵੀ ਐਕਸ ਆਈ ਪੈਟਰੋਲ ਵੇਰੀਐਂਟ ਦੇ ਵਿੱਚ, ਫਸਟ ਓਨਰ।
ਕਿਹੜਾ ਮਾਡਲ ਦੱਸੀਏ ਜੀ? ਅੱਛਾ ਜੀ। ਦੋ ਹਜ਼ਾਰ ਉੱਨੀ ਤੋਂ ਬਾਅਦ 'ਚ ਡੀਜ਼ਲ ਤਾਂ ਆਈ ਨਹੀਂ ਹੈਗੀ।
ਹਾਂਜੀ ਹਾਂ, ਨਹੀਂ, ਇਹ ਪੈਟਰੋਲ ਹੀ ਨੇਗੇ ਜੀ।
ਪੈਟਰੋਲ ਇਹ ਖਾਸ ਡਿਮਾਂਡ ਆ, ਕਿਉਂਕਿ ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਹਰ ਕੋਈ ਪੈਟਰੋਲ ਹੀ ਲੈਣੀ ਚਾਹੁੰਦਾ, ਕਿਉਂਕਿ ਸਰਕਾਰ ਦਾ ਕੁਝ ਨਹੀਂ ਪਤਾ ਕਦੋਂ ਕਿਹੜਾ ਫਰਮਾਨ ਕੱਢ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ, ਹੁਣ ਬੰਦ ਹੋਈ ਜਾਂਦੇ ਨੇ ਗੀਆਂ, ਲੋਕਾਂ ਨੇ ਵੀਹ ਵੀਹ ਤੀਹ ਤੀਹ ਲੱਖ ਦੀਆਂ ਗੱਡੀਆਂ ਲਈਆਂ ਨੇ, ਦਿੱਲੀ ਨਹੀਂ ਜਾ ਸਕਦੀਆਂ ਹੈਗੀਆਂ, ਠੀਕ ਹੈ ਨਾ?
ਹਾਂਜੀ, ਸਹੀ ਗੱਲ ਹੈ ਜੀ।
ਆਪਾਂ ਕਸਟਮਰ ਦੀ ਡਿਮਾਂਡ ਨੂੰ ਮੁੱਖ ਰੱਖ ਕੇ ਸਾਰੀ ਡੀਲ।
ਦਿੱਲੀ ਨਾਲ ਤਾਂ ਪੰਜਾਬ ਦਾ ਖਾਸ ਪਿਆਰ ਅੱਜ ਕੱਲ੍ਹ ਵੀ ਜਾ।
ਪਤਾ ਗੱਲ ਕੀ, ਜਦੋਂ ਆਪਾਂ ਹੁਣ ਇੰਨੇ ਪੈਸੇ ਲਾ ਰਹੇ ਹਾਂ, ਆਪਾਂ ਜਾਨ ਖਾਤਰ ਹੀ ਲਾ ਰਹੇ ਹਾਂ ਨਾ, ਚਲੋ ਕਿਤੇ ਐਮਰਜੈਂਸੀ ਵੀ ਜਾਣਾ ਪਿਆ।
ਹਾਂਜੀ ਹਾਂਜੀ। ਕਿਉਂਕਿ ਕਿਸੇ ਨੇ ਜਾਣਾ, ਕਿਸੇ ਨੂੰ ਲੈ ਕੇ ਆਉਣਾ, ਜਾਣਾ ਪੈਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬ੍ਰਦਰ।
ਠੀਕ।
ਅਤੇ ਇਸ ਤੋਂ ਇਲਾਵਾ ਆਪਣਾ ਥਰੀਕੇ ਰੋਡ 'ਤੇ ਸ਼ੋਰੂਮ ਆ, ਕੀ ਹੋਟਲ ਦੀ ਬੈਕ ਸਾਈਡ, ਤੀਹ ਤੋਂ ਪੈਂਤੀ ਕਾਰਾਂ ਉੱਥੇ ਅਵੇਲੇਬਲ ਨੇ, ਲਗਭਗ ਸੌ ਕਾਰ ਦੇ ਆਸ-ਪਾਸ ਆਪਣੇ ਕੋਲ ਹਰ ਟਾਈਮ ਅਵੇਲੇਬਲ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ। ਹਰ ਟਾਈਮ ਕੋਈ ਵੀ ਮਤਲਬ ਤੁਹਾਡੇ ਮਨ ਦੇ ਵਿੱਚ ਇੱਛਾ, ਤੁਸੀਂ ਕੋਈ ਲੈਣੀ ਚਾਹੁੰਦੇ ਹੋ, ਹਰ ਸਮੇਂ ਤੁਹਾਨੂੰ ਗੱਡੀ ਮਿਲੂਗੀ। ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਇੱਕ ਵਾਰ ਸਰ ਫੇਰ ਬੋਲ ਦਿਓ।
ਨੰਬਰ ਆਪਣਾ ਹੈਗਾ ਸਤਾਨਵੇਂ ਅੱਠ ਸੌ ਸਤਾਰਾਂ ਹਜ਼ਾਰ ਅਤੇ ਇੱਕ ਹੈਗਾ ਇਕਿਆਸੀ ਪੰਜ ਸੌ ਦਸ ਡਬਲ ਜ਼ੀਰੋ ਡਬਲ ਜ਼ੀਰੋ ਥਰੀ।
ਸੋ ਤੁਸੀਂ ਇਹ ਨੰਬਰ ਵੀ ਦੇਖ ਰਹੇ ਹੋ, ਤੁਹਾਨੂੰ ਸਕਰੀਨ ਤੇ ਵੀ ਨੀਚੇ ਨੰਬਰ ਚੱਲ ਰਿਹਾ ਤੇ ਕੰਟੈਕਟ ਕਰ ਸਕਦੇ ਹੋ ਗੱਲਬਾਤ ਕਰਕੇ। ਹੋਰ ਕੋਈ ਮਾਡਲ ਤੁਹਾਨੂੰ ਇਹਨਾਂ ਦੇ ਵਿੱਚ ਵੀਡੀਓ 'ਚ ਨਹੀਂ ਮਿਲਿਆ, ਉਹਦੇ ਬਾਰੇ ਪਤਾ ਕਰ ਸਕਦੇ ਹੋ। ਜਿਵੇਂ ਭਾਜੀ ਨੇ ਦੱਸਿਆ ਵੀ ਇੱਕ ਸ਼ੋਰੂਮ ਆਪਣਾ ਹੋਰ ਵੀ ਆ।
ਹਾਂਜੀ, ਲਗਭਗ ਸਾਰੀਆਂ ਕਾਰਾਂ ਹੀ ਹਾਜ਼ਰ ਨੇਗੀਆਂ ਆਪਣੇ ਕੋਲੇ। ਬਸ ਕਾਰਾਂ ਜਿੱਦਾਂ ਦੀਆਂ ਉਹਨੂੰ ਇੱਥੇ ਦਿਖਾਈਆਂ ਨੇਗੀਆਂ, ਉਹੋ ਜਿਹੀਆਂ ਉਹ ਨੇਗੀਆਂ, ਠੀਕ ਹੈ।
ਠੀਕ ਹੈ ਜੀ,
ਐ ਨਹੀਂ ਹੈਗਾ ਵੀ ਕੋਈ ਦਿੱਲੀ ਤੋਂ ਲਿਆ ਕੇ ਵੇਚਤੀ, ਕੋਈ ਹਰਿਆਣੇ ਤੋਂ ਲਿਆ ਕੇ ਵੇਚਤੀ, ਉਹ ਕਾਰ ਨਹੀਂ ਹੈਗੀ ਆਪਣੇ ਕੋਲ ਕੋਈ ਵੀ।
ਠੀਕ ਹੈ। ਸੋ ਸਾਰੇ ਖਾਸ ਤੋਹਫੇ ਹੀ ਨੇ।
ਹਾਂਜੀ ਹਾਂ,
ਸੋ ਜ਼ਰੂਰ ਕੰਟੈਕਟ ਕਰੋ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।
ਜ਼ਰੂਰ ਜੀ ਜ਼ਰੂਰ।
ਤੁਹਾਨੂੰ ਕਦੇ ਕੋਈ ਮਤਲਬ ਇੱਦਾਂ ਦਾ ਕੋਈ ਉਹ ਨਹੀਂ ਮਿਲੂਗੀ ਗੱਲਬਾਤ।
ਨਹੀਂ, ਆਪਣੇ ਵੱਲੋਂ ਪੂਰਾ ਬੈਸਟ ਦੇਵਾਂਗੇ ਜੀ, ਤਾਂ ਹੀ ਅਸੀਂ ਜੀ ਘੱਟ ਮਾਰਜਨ 'ਤੇ ਕੰਮ ਰਹੇ ਹਾਂ। ਸਾਨੂੰ ਐਂ ਵੀ ਆਪਣੇ ਲੋਕ ਜੁੜਨ ਨਾਲ ਇੱਕ ਵਾਰੀ, ਇੱਕ ਹਰੇਕ ਚੀਜ਼ ਕਸਟਮਰ ਨੂੰ ਆਪਾਂ ਦੱਸ ਕੇ ਦੇ ਰਹੇ ਹਾਂ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਪਰਦਾ ਚੱਲ ਰਿਹਾ ਹੈਗਾ, ਓਲਾ ਰੱਖ ਲੈਂਦੇ ਨੇ ਜੀ, ਠੀਕ ਨਾ।
ਓਲਾ ਰੱਖ ਲੈਂਦੇ ਨੇ।
ਇੱਕ ਵਾਰੀ ਪੈਸੇ ਲੈ ਲਏ, ਮੁੜ ਕੇ ਕੋਈ ਸੁਣਦਾ ਨਹੀਂ ਕਸਟਮਰ ਦੀ, ਠੀਕ ਹੈ।
ਹਾਂਜੀ ਹਾਂਜੀ।
ਸਾਡੇ ਕੋਲ ਤੁਸੀਂ ਬਾਅਦ ਦੇ ਵਿੱਚ ਵੀ ਆਓਗੇ, ਬਾਅਦ 'ਚ ਵੀ ਤੁਹਾਡੀ ਸੁਣਵਾਈ ਹੋਊਗੀ, ਠੀਕ ਹੈ ਨਾ।
ਠੀਕ। ਸੋ ਭਾਈ ਦੇ ਸੁਭਾਅ ਤੋਂ ਹੀ ਪਤਾ ਲੱਗਦਾ ਹੈਗਾ ਕੋਈ ਇੱਦਾਂ ਦੀ ਗੱਲ।
ਬਹੁਤ ਦੀਆਂ ਕਾਰਾਂ ਤਾਂ ਇਹੋ ਜਿਹੀਆਂ ਨੇਗੀਆਂ ਜਿਹੜੇ ਹੱਥੋਂ ਕਸਟਮਰ ਲੈ ਜਾਂਦੇ ਨੇਗੇ, ਛੇ ਛੇ ਮਹੀਨੇ ਚਲਾ ਕੇ, ਜਿਵੇਂ ਕਿਸੇ ਨੇ ਬਾਹਰ ਜਾਣਾ, ਉਹ ਸਾਨੂੰ ਹੀ ਦੇ ਜਾਂਦੇ ਨੇਗੇ।
ਅੱਛਾ ਅੱਛਾ ਜੀ।
ਹਾਂ, ਇਹੋ ਜਿਹੇ ਅੱਧੇ ਦੇ ਕਸਟਮਰ ਆਪਣੇ ਨਾਲ ਬਹੁਤ ਜੁੜੇ ਹੋਏ ਨੇਗੇ।
ਇਹ ਵੀ ਇੱਕ ਵੱਡਾ ਫਾਇਦਾ ਕਹਿ ਸਕਦੇ ਸੀ ਸੈਕਿੰਡ ਹੈਂਡ ਕਾਰ ਦਾ ਵੀ ਘਾਟਾ ਨਹੀਂ ਪੈਂਦਾ ਹੈਗਾ ਜ਼ਿਆਦਾ।
ਹਾਂਜੀ, ਘਾਟਾ ਨਹੀਂ ਪਾਉਂਦੇ ਹੈਗੇ ਆਪਾਂ ਮਾਰਜਨ।
ਨਵੀਂ ਗੱਡੀ ਤਾਂ ਅੱਜ ਲੈ ਲਓ ਤੁਸੀਂ, ਕੱਲ੍ਹ ਨੂੰ ਦੋ ਤਿੰਨ ਲੱਖ ਵੱਟ ਤੇ ਪਿਆ।
ਬਾਕੀ ਜਿਹੜੇ ਵੀਰ ਆਪਣੇ ਫੋਰਨ ਬੈਠੇ ਨੇਗੇ, ਉਹਨਾਂ ਨੂੰ ਕਿਤੇ ਆਉਣ ਜਾਣ ਦੀ ਲੋੜ ਨਹੀਂ ਗੀ, ਫੋਨ ਕਰ ਲੈਣ ਸਿੱਧਾ ਮੈਨੂੰ, ਉਹਨਾਂ ਨੂੰ ਮੈਂ ਫੋਨ ਕਾਰ ਦੀ ਡਿਟੇਲ ਦੇ ਦੇਣੀ ਆ ਪੂਰੀ, ਠੀਕ ਹੈ ਜੀ, ਅਤੇ ਪੇਪਰ ਵਰਕ ਪੂਰਾ ਕਰ ਦੇਣਾ ਅਤੇ ਇੱਕ ਘਰ ਉਹਨਾਂ ਦੇ ਕਾਰ ਪਹੁੰਚਦੀ ਹੋ ਜੂਗੀ।
ਠੀਕ। ਸੋ ਇਹ ਵੀ ਇੱਕ ਵੱਡੀ ਖਾਸ ਸਰਵਿਸ ਆ।
ਹਾਂਜੀ ਹਾਂ, ਐ ਨਹੀਂ ਹੈਗਾ ਵੀ ਕਈ ਵਾਰੀ ਇੱਥੇ ਫੈਮਿਲੀ 'ਚ ਨਹੀਂ ਹੁੰਦਾ ਕੋਈ ਆ ਕੇ ਦੇਖਣ ਵਾਲਾ।
ਹਾਂਜੀ।
ਜਿਹੜੀ ਕਾਰ ਦੀ ਕੰਡੀਸ਼ਨ ਆ ਮੈਂ ਫੋਨ 'ਤੇ ਦੱਸੂਗਾ, ਜੇ ਘਰ ਜਾ ਕੇ ਇੱਕ ਪੈਸੇ ਦਾ ਹੀ ਫਰਕ ਹੋਇਆ ਤਾਂ ਜਿਵੇਂ ਉਹ ਕਹਿਣਗੇ ਆਪਾਂ ਉਵੇਂ ਡੀਲ ਕਰ ਲਾਂਗੇ।
ਸੋ ਇਹ ਵੀ ਦੋਸਤੋ ਬਹੁਤ ਵੱਡੀ ਗੱਲ ਆ। ਸੋ ਜਰੂਰ ਜਲਦੀ ਸੰਪਰਕ ਕਰਿਓ। ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਧੰਨਵਾਦ ਜੀ।